ਬੰਦ ਜੋੜ ਦੀ ਆ ਜਮਾਂ, ਠੀਕ ਆ, ਜਮਾਂ ਬੰਦ ਜੋੜ ਦੀ ਕਬੂਤਰੀ ਆ, ਠੀਕ ਆ। ਘੇਰੇ ਜਿੱਦਾਂ ਤੁਹਾਨੂੰ ਦੱਸਿਆ ਉਦਾਂ ਹੀ ਇਹਦੀ ਡਾਰਕ ਹੀ ਆ। ਤਰ੍ਹਾਂ ਦੇ ਹੁੰਦੇ ਆ ਕਾਲੇ ਜਿਹੇ ਪਨ ਦੇ ਵਿੱਚ, ਇੱਕ ਖੁਸ਼ਕੀ ਮਾਰੇ ਹੁੰਦੇ ਆ, ਉਹ ਬਾਈ ਵੈਸੇ ਕਮੀ ਕਰਕੇ ਹੁੰਦੇ ਆ। ਵੈਸੇ ਜਿੰਨੇ ਲਾਲ ਸੁਰਖ ਪੈਰ ਹੋਣ ਜਾਂ ਕਾਲੇ ਰੰਗ ਦੇ ਜਿੱਦਾਂ ਪੈਰ ਹੁੰਦੇ ਕਈਆਂ ਦੇ ਬਾਹਲੇ ਗੂੜੇ। ਬਹੁਤ ਚੰਗੀ ਆ ਬਾਈ ਜਮਾਂ ਨਾ, ਸਿਰਾ ਹੀ ਆ ਇਹ। ਇਹ ਆਪਾਂ ਇੱਕ ਹੀ ਬੱਚਾ ਲਿਆ ਸੀ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ ਬਾਈ। ਆਇਓ ਕਰਦੇ ਆ ਜੀ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਆ ਬਾਈ, ਪਹਿਲਾਂ ਬੱਚੇ ਬੁੱਚੇ ਕੱਢੀਏ, ਟਾਂਗੀਆਂ ਤੇ ਬਿਠਾਈਏ ਨਾ, ਜਾਲ ਜੂਲ ਚ ਪਾਉਂਦੇ ਆ, ਠੀਕ ਆ, ਪਾ ਕੇ ਤੇ ਉਸ ਤੋਂ ਬਾਅਦ ਬਾਈ ਮਿਲਦੇ ਆ। ਤੇ ਅੱਜ ਕਈ ਮੁੱਦਿਆਂ ਤੇ ਗੱਲਾਂ ਕਰਾਂਗੇ, ਠੀਕ ਆ, ਜੋ ਵੀ ਨੋਰਮਲ ਹੋਊਗੀ ਜਿੱਦਾਂ ਵੀ ਹਨਾ। ਤੇ ਬਾਕੀ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਬਾਈ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਬਾਈ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਆਇਓ ਬਾਬਿਓ ਪਹਿਲਾਂ ਬੱਚੇ ਕੱਢੀਏ ਤਾਂ ਫੇਰ ਮਿਲਦੇ। ਲੋ ਬਾਬਿਓ ਬੱਚੇ ਬੁੱਚੇ ਕੱਢ ਲਏ, ਠੀਕ ਆ। ਤੇ ਜਿਹੜੇ ਬੱਚੇ ਇੱਦਾਂ ਇਕੱਠੇ ਜਿਹੇ ਹੋ ਕੇ ਬਹਿੰਦੇ ਆ ਬਾਈ, ਇਹਨਾਂ ਨੂੰ ਟੈਰਾਮਾਈਸਿਨ ਦਾ ਪਾਊਡਰ ਦੇ ਕੇ ਤੇ ਧੁੱਪੇ ਰਹਿਣ ਦਿਆਂਗੇ, ਠੀਕ ਆ। ਤੇ ਉਹ ਬੱਚਾ ਬਾਈ ਹਜੇ ਵੀ ਨਹੀਂ ਆਇਆ ਹਨਾ, ਟਾਈਮ ਹੋ ਗਿਆ 8:30 ਵਜੇ ਦਾ, 8:30 9 ਵਜੇ ਦਾ, ਹਜੇ ਤੱਕ ਉਹ ਬੱਚਾ ਆਇਆ ਨਹੀਂ। ਤੇ ਆਹ ਤਾਂ ਕਬੂਤਰ ਹੀ ਬਣੂ ਲੱਗਦਾ ਮੈਨੂੰ, ਸ਼ਾਹ ਅੱਖਾਂ ਬਾਈ। ਇਹਨਾਂ ਦੇ ਵਿੱਚ ਬਾਈ ਇੱਕ ਹੋਰ ਆ, ਉਹ ਵੀ ਮੈਨੂੰ ਲੱਗਦਾ ਕਬੂਤਰ ਹੀ ਬਣਿਆ ਹੋਇਆ, ਠੀਕ ਆ। ਪਰ ਮੈਨੂੰ ਉਮੀਦ ਸੀਗੀ ਉਹ ਕਬੂਤਰੀ ਬਣੂਗੀ ਤੇ ਮੈਨੂੰ ਚਾਹੀਦੀ ਵੀ ਕਬੂਤਰੀ ਸੀ ਉਹ, ਪਰ ਕਬੂਤਰ ਬਣ ਗਿਆ ਉਹ। ਇੱਥੇ ਕੋਣਾ ਕਾਲੇ ਮੋਢੇ ਵਾਲਾ ਬਾਈ, ਠੀਕ ਆ। ਆਹ ਫਿਰਦਾ, ਆਹ ਦੇਖੋ ਹੋ ਗਿਆ ਸ਼ਾਹ ਅੱਖਾਂ ਆ ਬਾਈ ਉਹ। ਤੇ ਇੱਥੇ ਕੀ ਹੋਣਾ ਤੁਰਿਆ ਫਿਰਦਾ, ਮੋਜਰ ਆ ਬੱਚਾ ਉਹ। ਆਹ ਬੈਠਾ ਕਾਲ ਅੱਖਾਂ ਥੱਲੇ, ਆਹ ਦੇਖੋ, ਠੀਕ ਆ। ਇਹ ਕਬੂਤਰ ਬਣ ਗਿਆ ਪਤੰਦਰ। ਮੈਨੂੰ ਆਸ ਸੀਗੀ ਵੀ ਇਹ ਕਬੂਤਰੀ ਬਣੂਗੀ, ਚਲੋ ਕੋਈ ਗੱਲ ਨਹੀਂ, ਕਬੂਤਰ ਹੀ ਸਹੀ ਹਨਾ। ਤੇ ਹੁਣ ਜਿਹੜੇ ਜਿਹੜੇ ਇਹਨਾਂ ਚੋਂ ਬਾਈ ਜੋੜੇ ਜੋੜੇ ਲਾਉਣੇ ਆ ਮੈਂ ਲਾਈ ਜਾਂਦਾ ਪਿਆ, ਠੀਕ ਆ। ਦੋ ਜੋੜੇ ਅੱਜ ਹੋਰ ਲਾਤੇ। ਆਹ ਬੱਚਾ ਛੋਟਾ ਬਾਈ, ਕੱਲ੍ਹ ਬੈਰੀ ਬੂਰੀ ਨੇ ਇਹਨਾਂ ਤੇ ਹਮਲੇ ਹੁਮਲੇ ਕੀਤੇ ਆ, ਜ਼ੋਰ ਲੱਗਾ ਤੇ ਅੱਜ ਇਕੱਠੇ ਜਿਹੇ ਹੋ ਕੇ ਬਹਿੰਦੇ ਆ, ਠੀਕ ਆ। ਤੇ ਮੈਨੂੰ ਆਹ ਸ਼ੱਕ ਪੈਂਦਾ ਸੀ ਬੈਰੀ ਨੇ ਮਾਰਿਆ ਮੂਰਿਆ, ਪਰ ਨਹੀਂ, ਬਿੱਠ ਜਿਹੀ ਲੱਗੀ ਆ ਉੱਦਾਂ ਹੀ ਹਨਾ। ਤੇ ਇਹਨਾਂ ਨੂੰ ਬਾਈ ਇਹਨਾਂ ਦੇ ਵਿੱਚੋਂ ਜਿਹੜੇ ਜਿਹੜੇ ਆਪਾਂ ਅੱਡ ਕਰਨੇ ਆ ਨਾ ਵੀ ਕਬੂਤਰੀਆਂ ਦੇ ਵਿੱਚ ਪਾਉਣੇ ਆ, ਉਹ ਅੱਡ ਕਰ ਦਾਂਗੇ, ਠੀਕ ਆ। ਤੇ ਲਓ ਜੀ ਬਾਬੇ ਉਹ ਬੱਚੇ ਬੁੱਚੇ ਬਿਠਾਏ ਹੋਏ ਆ ਧੁੱਪੇ। ਤੇ ਇੱਕ ਬਾਈ ਦਾ ਕੱਲ੍ਹ ਵੀ ਕਮੈਂਟ ਆਇਆ ਸੀਗਾ ਕਿ ਬਾਈ ਯਾਰ ਮੁਰਗੀਆਂ ਤਾਂ ਨਾ ਹੀ ਰੱਖਿਓ ਹਨਾ, ਵੀ ਬਾਈ ਬਿਮਾਰੀ, ਬਾਈ ਆਪਾਂ ਹਰੇਕ ਸਾਲ ਹੀ ਰੱਖੀ ਦੀ ਆ, ਮੈਨੂੰ 5-6 ਸਾਲ ਹੋ ਗਏ ਮੈਂ ਰੱਖਦਾ ਹੀ ਰੱਖਦਾ ਮੁਰਗੀਆਂ ਹਨਾ। ਤੇ ਇਹ ਨਹੀਂ ਹੁੰਦਾ ਕਿ ਬਈ ਆਪਾਂ ਖੁੱਲ੍ਹੇ ਛੱਡਣੇ ਜਾਂ ਕਬੂਤਰਾਂ ਕੋਲ ਜਾਣ ਜਾਂ ਫਿਰ ਹੁੰਦੀਆਂ ਬਾਈ ਵੀ ਪ੍ਰੋਬਲਮ ਤੋਂ ਜਾਂ ਪਿੱਸੂ ਪੁੱਸੂ ਤੋਂ ਹਨਾ। ਆਪਾਂ ਬਾਈ 3 ਕੁ ਮਹੀਨੇ ਰੱਖਣੇ ਆ, ਠੰਡ ਦੇ ਮੌਸਮ ਹੁੰਦਾ ਨਾ, ਠੰਡਾ ਠੰਡਾ ਜਿਹਾ ਕੰਮ, 3-4 ਮਹੀਨੇ ਰੱਖਣੇ ਆ ਬਾਈ ਆਂਡੇ ਉਂਡੇ ਬਸ ਆਂਡਿਆਂ ਵਾਸਤੇ ਜਾਂ ਬੱਚਿਆਂ ਵਾਸਤੇ ਜਾਂ ਆਪਣੇ ਲਈ ਵੀ ਖਾਣ ਖੂਣ ਵਾਸਤੇ। ਵੀ ਤੁਹਾਨੂੰ ਪਤਾ ਦੂਜੇ ਆਂਡੇ ਤਾਂ ਕਿਸੇ ਕੰਮ ਦੇ ਨਹੀਂ ਹੁੰਦੇ ਜਾਂ ਕਿਸੇ ਕੋਲ ਵੀ ਲਿਆਓ ਅਗਲੇ ਫੀਡਾਂ ਫੂਡਾਂ ਪਾਉਂਦੇ ਹਨਾ। ਤੇ ਆਪਾਂ 3 ਕੁ ਮਹੀਨੇ ਰੱਖੀ ਦੀਆਂ ਬਾਈ, 2-3 ਮਹੀਨੇ ਸਿਰਫ ਆ ਠੰਡ ਠੰਡ ਦੇ ਮੌਸਮ 'ਚ, ਬਾਅਦ 'ਚ ਮੁਰਗੀਆਂ ਦੇ ਦਈਦੀਆਂ ਹੁੰਦੀਆਂ।
ਤੇ ਯਾਰੀ ਦੋਸਤੀ 'ਚ ਹੀ ਲਿਆਈ ਦੀ ਆ, ਯਾਰੀ ਦੋਸਤੀ 'ਚ ਹੀ ਦੇ ਦੇਈਦੀਆਂ, ਠੀਕ ਆ। ਤੇ ਹੁਣ ਵੀ ਮੁੰਡੇ ਕੋਲ ਪਈਆਂ ਤਿੰਨ ਚਾਰ ਮੁਰਗੀਆਂ, ਉਹ ਸਿਰਫ ਤਿੰਨ ਜਾਂ ਚਾਰ ਹੀ ਲਿਆਉਣੀਆਂ ਇੱਕ ਮੁਰਗਾ ਨਾਲ, ਤੇ ਦੋ ਲਿਆਉਣੀਆਂ ਆਪਾਂ ਚਕੋਰਾਂ, ਜੇ ਉਹ ਵੀ ਮਿਲ ਗਈਆਂ ਤਾਂ, ਠੀਕ ਆ। ਉਹ ਆਂਡੇ ਉਂਡਿਆਂ ਵਾਸਤੇ ਰੱਖੀ ਦੀਆਂ। ਤੇ ਬਾਕੀ ਬਾਈ ਮੈਂ ਪਲਾਟ ਦੇਖਦਾ ਪਿਆ ਇੱਕ ਅੱਧਾ ਹਨਾ, ਥੱਲੇ ਕੋਈ ਨਾ ਕੋਈ ਪਲਾਟ ਦੇਖਦੇ, ਜੇ ਸਾਨੂੰ ਛੋਟਾ ਜਿਹਾ ਕੋਈ ਮਿਲ ਗਿਆ ਨਾ ਪਲਾਟ, ਫਿਰ ਉੱਥੇ ਮੁਰਗੀਆਂ ਮਰਗੀਆਂ ਰੱਖਿਆ ਕਰਾਂਗੇ ਤੇ ਉੱਥੇ ਮਤਲਬ ਆਪਣੇ ਜੋੜੇ ਵੀ ਵੱਡੇ ਛੱਡਿਆ ਕਰਾਂਗੇ ਲਿਜਾ ਕੇ ਹਨਾ। ਜੇ ਆਪਾਂ ਨੂੰ ਕੋਈ ਜਗ੍ਹਾ ਮਿਲ ਗਈ ਤੇ ਉੱਥੇ ਫਿਰ ਹੋਰ ਵੀ ਜਾਨਵਰ ਨਾਲ ਰੱਖਾਂਗੇ, ਕੁੱਤਾ ਵੀ ਰੱਖਾਂਗੇ, ਹੋਰ ਕਈ ਚੀਜ਼ਾਂ ਰੱਖਾਂਗੇ। ਮਤਲਬ ਜਗ੍ਹਾ ਮਿਲ ਜਾਵੇ ਬਸ, ਜਗ੍ਹਾ ਦੇਖਦੇ ਆ ਕੋਈ ਲਾਗੇ ਛਾਗੇ ਆਪਾਂ ਨੂੰ ਮਿਲ ਜਾਵੇ ਤਾਂ ਫਿਰ ਕੰਮ ਵਧਾਵਾਂਗੇ ਆਪਾਂ ਹੋਰ ਵੀ ਜ਼ਿਆਦਾ, ਠੀਕ ਆ। ਹੋਰ ਵੀ ਜਾਨਵਰ ਹੋਰ ਵਧੀਆ ਵਧੀਆ ਲਿਆਵਾਂਗੇ, ਜੋ ਵੀ ਹੁੰਦਾ ਹੋਇਆ, ਜਿਹਦੀ ਮਤਲਬ ਅਥਾਰਟੀ ਹੋਵੇ ਵੀ ਆਪਾਂ ਰੱਖ ਸਕਦੇ ਆ, ਉਹ ਹਰ ਇੱਕ ਤਰ੍ਹਾਂ ਦਾ ਜਾਨਵਰ ਆਪਾਂ ਉੱਥੇ ਰੱਖਾਂਗੇ, ਜਗ੍ਹਾ ਮਿਲ ਜਾਵੇ ਬਸ ਬਾਈ। ਤੇ ਲਓ ਬਾਬਿਓ, ਆ ਗਏ ਆਪਾਂ, ਨਵੇਂ ਸ਼ਹਿਰ ਗਏ ਸੀ ਤੇ ਆ ਜਿਹੜੇ ਪਿੱਛੋਂ ਤਰਪਾਲਾਂ ਜਿਹੀ ਲੱਗੀਆਂ ਹੋਈਆਂ ਨਾ, ਇਹ ਲਾਈਏ। ਇਧਰੋਂ ਧੁੱਪ ਬੜੀ ਸੋਹਣੀ ਆਉਣ ਡਈ, ਇੱਥੇ ਪਵੇ ਘੜੀ ਹਨਾ। ਮੈਨੂੰ ਚੇਤਾ ਨਹੀਂ, ਅੱਗੇ ਮੈਂ ਰੋਜ਼ ਲਾ ਦਿੰਦਾ ਹੁੰਦਾ ਸਵੇਰ ਨੂੰ, ਤੇ ਅੱਜ ਮੈਨੂੰ ਚੇਤਾ ਨਹੀਂ ਰਿਹਾ ਜਾਂਦਿਆਂ, ਹੁਣ ਲਾ ਦਿੰਦੇ ਆ, ਠੀਕ ਆ। ਘੜੀ ਖੰਡ ਧੁੱਪ ਪੈ ਜਾਊਗੀ। ਜਿੱਦਾਂ ਹੁਣ ਆਹ ਖੁੱਡਿਆਂ ਦੇ ਵਿੱਚ ਹਨੇਰਾ ਜਿਹਾ ਹੋਇਆ ਨਾ, ਤੇ ਆਹ ਖੁੱਡੇ 'ਚ ਵੀ ਜਿੱਦਾਂ ਆਹ ਹਨੇਰਾ ਜਿਹਾ ਹੀ ਆ। ਆ ਜਦੋਂ ਲਾ ਤਾ ਤੇ ਬਾਈ ਧੁੱਪੇ ਹੀ ਧੁੱਪ ਹੋ ਜਾਣਾ ਕੰਮ। ਆਹ ਜੋੜੇ ਵੀ ਹੁਣ ਘੜੀ ਖੰਡ ਖੋਲਾਂਗੇ ਕੋਲ ਖਲੋ ਕੇ ਤੇ ਫੇਰ ਵਿੱਚੇ ਡੱਕ ਦੇਣੇ ਆਪਾਂ। ਅੱਜ ਬਾਈ ਬੀਜੀ ਹੋ ਗਏ, ਕੱਲ ਨੂੰ ਘਰੇ ਹੀ ਆ ਤੇ ਕੱਲ ਨੂੰ ਆ ਖੁੱਡਾ ਸਾਫ਼ ਕਰਕੇ ਇਹਦੇ ਅੰਦਰ ਬਾਈ ਉਹ ਡੋਲੀ ਲਾਉਣੀ ਆ ਆਪਾਂ ਬੱਚੇ ਪਲਾਉਣ ਵਾਲੀ, ਠੀਕ ਆ। ਇਹ ਕਬੂਤਰੀਆਂ ਉੱਧਰ ਪਾ ਦੇਣੀਆਂ। ਅੱਧਾ ਪਚੱਧਾ ਮੈਂ ਉਹ ਸਾਫ਼ ਕੀਤਾ ਆ, ਅੱਧਾ ਪਚੱਧਾ ਰਹਿੰਦਾ ਕਰਕੇ ਕੱਲ ਨੂੰ ਤੇ ਉਧਰ ਪਾਈਏ ਬਾਈ, ਜੋੜੇ ਲਾਈਏ ਥੋੜੇ ਜਿਹੇ। ਬਾਬਿਓ, ਕੀ ਹਾਲ ਚਾਲ ਆ? ਚਲੋ ਬਾਬਿਓ, ਤੁਹਾਨੂੰ ਦੱਸੀਏ, ਮਤਲਬ ਜਿੱਦਾਂ ਆਪਾਂ ਜੋੜਾ ਲਾਉਂਦੇ ਹੁੰਦੇ ਨਾ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦਾ ਹਨਾ ਵੀ ਆਪਾਂ ਜੋੜਾ ਕਿੱਦਾਂ ਲਾਈਦਾ, ਠੀਕ ਆ। ਤੇ ਕਿਸ ਹਿਸਾਬ ਨਾਲ ਜੋੜਾ ਲਾਉਂਦੇ, ਕੀ ਕੀ ਚੀਜ਼ਾਂ ਮੈਂ ਜੋੜਾ ਦੇਖ ਕੇ ਲਾਉਣਾ ਹੁੰਦਾ, ਉਹ ਚੀਜ਼ਾਂ ਅੱਜ ਤੁਹਾਡੇ ਨਾਲ ਵੀ ਸ਼ੇਅਰ ਕਰਦਾ। ਆਇਓ ਫਿਰ ਮੈਂ ਤੁਹਾਨੂੰ ਕਬੂਤਰ ਪਹਿਲਾਂ ਕਬੂਤਰੀ ਫੜਦਾ ਪਹਿਲਾਂ, ਫਿਰ Kabootar ਫੜ ਕੇ ਦੱਸੂਗਾ, ਠੀਕ ਆ। ਤੇ ਲੋ ਜੀ ਬਾਬਿਓ, ਜਿਹੜੀ ਆਹ ਕਬੂਤਰੀ ਆ, ਇਹ ਹੈਗੀ ਡੱਬੇ ਦੀ ਭੈਣ, ਠੀਕ ਆ। ਆਹ ਇਹਦੀ ਅੱਖ ਉੱਖ ਚੈੱਕ ਕਰ ਲਓ ਤੁਸੀਂ, ਠੀਕ ਆ। ਉਦਾਂ ਮੈਂ ਅੱਖਾਂ ਵਾਲੀਆਂ ਦੇ ਦੇਣੀਆਂ ਕਿਉਂਕਿ ਆਪਣੀ ਨਸਲ ਦਾ ਤੇ ਬਈ ਆਪਾਂ ਨੂੰ ਪਤਾ ਹੀ ਹੁੰਦਾ ਹਨਾ। ਚਲੋ ਜੇ ਤੁਸੀਂ ਕਿਤੋਂ ਬਾਹਰੋਂ ਲੈ ਕੇ ਆਪਾਂ ਜੋੜਾ ਲਾਉਣਾ ਵੀ ਕਿਸੇ ਯਾਰ ਦੋਸਤ ਕੋਲ ਲੈ ਆਉਂਦਾ ਜਾਂ ਕਿੱਦਾਂ ਹਨਾ, ਵੀ ਕਿਸ ਤਰੀਕੇ ਨਾਲ ਜੋੜਾ ਲਾਈਏ। ਜੋੜਾ ਬਾਈ ਦੇਖੋ, ਹੁਣ ਆਪਣੀਆਂ ਕਬੂਤਰੀ ਆ, ਆਪਾਂ ਨੂੰ ਪਤਾ ਵੀ ਨਸਲ ਚੰਗੀ ਦੀ ਆ, ਡੱਬੇ ਦੀ ਭੈਣ ਆ ਇਹ, ਜਿਹੜਾ ਆਪਣਾ ਡੱਬਾ ਨਹੀਂ ਉਹਦੀ ਭੈਣ ਆ। ਅੱਖਾਂ ਦੇ ਬਾਈ ਜਿਹੜੇ ਦੋਨੋਂ ਘੇਰੇ ਆ, ਇੱਕ ਬਾਹਰਲੀ ਅੱਖ ਤੇ ਹੁੰਦਾ ਨਾ ਉਹ ਜਿੰਨਾ ਗੂੜਾ ਹੋਊਗਾ, ਇੱਕ ਛੋਟੇ ਡੇਲੇ ਦੇ ਲਾਗੇ ਛਾਗੇ, ਠੀਕ ਆ, ਉਹ ਹੋ ਗਿਆ। ਫਿਰ ਬਾਈ ਚਲੋ ਸਿਰ ਸੁਰ ਤਾਂ ਹੁਣ ਜਿੱਦਾਂ ਮੈਨੂੰ ਤਾਂ ਪਤਾ ਹੀ ਆ, ਚਪਟੇ ਸਿਰ, ਜਿੰਨਾ ਚਪਟਾ ਸਿਰ ਹੋਊਗਾ ਬਾਈ, ਭਾਵੇਂ ਨਰ ਹੋਵੇ ਮਾਦੀ ਹੋਵੇ, ਓਨੇ Kabootar ਬਾਈ ਬਾਹਲੇ ਚੀੜੇ ਹੁੰਦੇ ਆ Kabootar, ਜਿੰਨਾ ਚਪਟਾ ਸਿਰ ਹੋਊਗਾ, ਠੀਕ ਆ। ਤੇ ਇਹ ਚੀਜ਼ਾਂ ਅਜ਼ਮਾ ਕੇ ਵੀ ਦੇਖ ਲਿਓ। ਪਰਾਂ 'ਚ ਮੈਂ ਕੀ ਦੇਖਦਾ ਹੁੰਦਾ ਬਾਈ, ਬਾਹਲੀ ਕੋਈ ਏਡੀ ਗੱਲ ਤਾਂ ਨਹੀਂ ਹੁੰਦੀ। ਆਹ ਚੀਜ਼ ਪਰ ਦੇਖ ਲਓ, ਜਿਹੜਾ ਗਬਲਾ ਪਰ ਆ ਨਾ ਬਾਈ, ਇਹ ਹਾਈਟ ਕੱਢਦਾ ਹੋਣਾ ਚਾਹੀਦਾ ਦੋਨਾਂ ਤੋਂ। ਇਹ ਹੈਗੀ ਥੋੜੇ ਪਤਲੇ ਜਿਹੇ ਪਰਾਂ ਵਾਲੀ ਪੱਠੀ ਮਾੜੀ ਥੋੜੀ ਨਰਮ ਜਿਹੀ ਪਲੀ ਸੀ ਇੱਦਾਂ ਹੀ, ਮਤਲਬ ਦਾਣਾ ਟੁੱਟ ਜਿਹਾ ਹੀ ਰਹਿ ਗਿਆ ਸੀ ਹਨਾ, ਤੇ ਤਾਂ ਕਰਕੇ ਬਾਈ ਨਸਲ ਨੂੰ ਰੱਖ ਲਈ ਹਨਾ। ਪੰਜੇ ਪੁੰਜੇ ਲਾਲ ਸੁਰਖ ਪੰਜੇ ਆ ਬਾਈ, ਠੀਕ ਆ, ਲਾਲ ਸੁਰਖ ਪੰਜੇ ਆ ਇਹਦੇ। ਹੁਣ ਇਹਦਾ ਬਾਈ ਮੈਂ ਦੇਖਣ ਆ ਗਿਆ, ਆਹ ਦੇਖੋ ਜਿੱਦਾਂ ਬੰਦ ਜੋੜ ਦੀ ਆ ਜਮਾਂ, ਠੀਕ ਆ, ਜਮਾਂ ਬੰਦ ਜੋੜ ਦੀ ਕਬੂਤਰੀ ਆ, ਠੀਕ ਆ। ਘੇਰੇ ਜਿੱਦਾਂ ਤੁਹਾਨੂੰ ਦੱਸਿਆ ਉਦਾਂ ਹੀ ਇਹਦੀ ਡਾਰਕ ਹੀ ਆ, ਇਹ ਜਿਹੜੇ Kabootar ਆ ਬਾਈ ਅੱਧ ਅੱਧ ਕੁ 'ਚ ਉੱਡਦੇ ਆ, ਨਾ ਇਹ ਉੱਪਰ ਜਾਂਦੇ ਆ ਨਾ ਇਹ ਬਾਹਲੇ ਥੱਲੇ ਉੱਡਦੇ ਆ। ਅੱਧ 'ਚ ਡਬਲ ਕ ਟਾਵਰ ਲਾ ਲਓ ਹਨਾ, ਜਿਹੜੇ ਆਪਣੇ ਟਾਵਰ ਹੁੰਦੇ ਆਮ ਆ ਦੂਜੇ ਮੋਬਾਈਲ ਫੋਨ ਵਾਲੇ ਹੀ ਟਾਵਰ ਹੁੰਦੇ ਜਿਹੜੇ, ਇਹਦੇ ਜਿੰਨੀ ਮਤਲਬ ਦੋ ਟਾਵਰਾਂ ਜਿੰਨੀ ਇਹ ਉਨੀ ਕੁ ਉੱਚੀ ਜਾਂਦੇ ਆ। ਅੱਧ ਘਾਟ ਜੀ 'ਚ ਉੱਥੋਂ ਥੱਲੇ ਆ ਗਏ, ਉੱਤੇ ਆ ਗਏ, ਉੱਥੇ ਕੀ ਰਹਿਣਾ ਇਹਨਾਂ ਨੇ, ਬਸ ਉੱਤੋਂ ਉੱਚੇ ਨਹੀਂ ਜਾਣਾ, ਨਾ ਬਾਹਲੇ ਥੱਲੇ ਘਸਦੇ ਆ, ਇੱਦਾਂ ਵੀ ਨਹੀਂ ਰਹਿੰਦੇ, ਅੱਧ ਘਾਟ 'ਚ ਰਹਿੰਦੇ, ਠੀਕ ਆ। ਹੁਣ ਇਹਦੇ ਨਾਲ ਜਿਹੜਾ ਮੈਂ Kabootar ਲਾਉਣਾ ਉਹ ਮੈਂ ਤੁਹਾਨੂੰ ਬਾਅਦ 'ਚੋਂ ਫੜ ਕੇ ਦਿਖਾਉਣਾ, ਠੀਕ ਆ। ਕਬੂਤਰੀ ਦੀਆਂ ਤੁਹਾਨੂੰ ਮੈਂ ਦੱਸਦੀ ਹਾਂ, ਪਤਲੇ ਜਿਹੇ ਕੱਦ ਦੀ ਕਬੂਤਰੀ ਆ, ਠੀਕ ਆ, ਐਨ ਪਤਲੀ ਜਿਹੀ ਲਾ ਲਓ ਤੁਸੀਂ, ਆਪਾਂ ਬੋਤਲ ਟਾਈਪ ਵੀ ਕਹਿ ਦਿੰਦਾ ਇਹਨਾਂ ਨੂੰ, ਜਿੱਦਾਂ ਮੂਹਰਿਓਂ ਮੋਟੇ ਆ ਤੇ ਪਿੱਛੋਂ ਬਈ ਜਮਾ ਸਲਿਮ ਹਨਾ। ਤੇ ਬਾਕੀ ਜੇ ਪੂਛ ਤੇ ਇੱਦਾਂ ਪਰ ਬਰਾਬਰ ਹੋਣ ਬਈ ਜਮਾ ਸਹੀ ਹੁੰਦੇ ਆ, ਮਤਲਬ ਥੱਲੇ ਨਹੀਂ ਹੋਣੇ ਚਾਹੀਦੇ ਪੂਛ ਤੋਂ ਪਰ। ਤੇ ਜਿਹੜੇ ਆਪਾਂ ਚੀਜ਼ਾਂ ਦੇਖੀ ਦੀਆਂ ਹਨਾ, ਜਿੱਥੋਂ ਹਿਸਾਬ ਕਿਤਾਬ ਲਾਈਦਾ ਵੀ ਜੋੜੇ ਦੇ ਵੀ ਗਾਂਹ ਬੱਚਿਆਂ ਦੇ ਪਰ ਕਿੱਦਾਂ ਦੇ ਆਊਗੇ, ਇੱਥੋਂ ਆਪਾਂ ਜੱਜਮੈਂਟ ਲਾ ਸਕਦੇ ਆ ਪਰਾਂ ਤੋਂ। ਜਿੰਨੇ ਖੁੱਲੇ ਅੰਗਾਂ ਪੈਰਾਂ ਦੇ Kabootar ਲਾਵਾਂਗੇ ਉੱਦਾਂ ਹੀ ਬਣਨਗੇ। ਨਹੀਂ ਤਾਂ ਕਈ ਤੁਸੀਂ ਬੱਚੇ ਦੇਖੇ ਹੋਣੇ ਆ ਪੂਛਾਂ ਤੋਂ ਵੀ ਛੋਟੇ ਛੋਟੇ ਪਰ ਹੁੰਦੇ, ਪੂਛਾਂ ਲੰਬੀਆਂ ਹੁੰਦੀਆਂ ਬਾਹਲੀਆਂ ਹਨਾ, ਉਹਦਾ ਕੋਈ ਰੀਜ਼ਨ ਨਹੀਂ ਹੈਗਾ, ਉੜਦੇ ਉਹ ਵੀ ਆ ਵਿੱਚ ਉੱਡ ਜਾਂਦੇ, ਪਰ ਆਪਣੇ ਦਿਲ 'ਚ ਜਿਹੜੇ ਵਹਿਮ ਬੈਠੇ ਆ ਜਾਂ ਚੀਜ਼ਾਂ ਆਪਾਂ ਦੇਖ ਕੇ ਜੋੜਾ ਲਾਈਦਾ, ਉਹ ਚੀਜ਼ ਤੁਹਾਨੂੰ ਮੈਂ ਦੱਸਣ ਲੱਗਾ ਅੱਜ, ਠੀਕ ਆ। ਪੂਛ ਤੋਂ ਪਰ ਕੱਢਦੇ ਹੁਣ ਜਿੰਨੇ ਵੀ ਵੱਡੇ ਹੋਣ ਉਹ ਵੱਖਰੀ ਗੱਲ ਆ, ਉੱਦਾਂ ਬਰਾਬਰ ਤਾਂ ਮਤਲਬ ਜਿੱਦਾਂ ਇਹਦੇ ਆ ਬਰਾਬਰ ਤਾਂ ਚਾਹੀਦੇ ਆ, ਠੀਕ ਆ। ਫਿਰ ਆਹ ਚੀਜ਼ ਤੁਹਾਨੂੰ ਕਬੂਤਰੀ ਦਿਖਾਤੀ, ਹੁਣ ਮੈਂ ਕਬੂਤਰੀ ਦੀਆਂ ਜਿਹੜੀ ਚੀਜ਼ਾਂ ਤੁਹਾਨੂੰ ਦੱਸਤੀਆਂ, ਹੁਣ ਮੈਂ Kabootar ਫੜ ਕੇ ਦਿਖਾਉਣਾ ਤੁਹਾਨੂੰ। ਤੇ ਲਓ ਬਾਬਿਓ ਆ ਗਿਆ ਨਰ, ਠੀਕ ਆ। ਆਹ ਨਰ ਚੈੱਕ ਕਰ ਲਓ, ਸਿਰ ਇਹਦਾ ਵੀ ਚਪਟਾ, ਜਮਾ ਚਪਟਾ ਬਈ ਸਿਰ, ਠੀਕ ਆ, ਦੀਦਾ ਹੋਣਾ ਤੁਹਾਨੂੰ ਜਮਾ ਚਪਟਾ, ਠੀਕ ਆ। ਹੈਗਾ ਉਹੀ ਚੀਜ਼, ਮਤਲਬ ਮੂਹਰਿਓਂ ਮੋਟਾ ਤੇ ਪਿੱਛੋਂ ਪਤਲਾ, ਠੀਕ ਆ। ਤੇ ਪਰ ਇਹਦੇ ਵੀ ਬਾਈ ਉਦਾਂ ਹੀ ਪੂਛ ਦੇ ਜਮਾ ਬਰਾਬਰ, ਠੀਕ ਆ। ਤੇ ਇਹ ਵੀ ਲਾਲ ਸੁਰਖ ਪੈਰਾਂ ਦਾ ਹੀ ਆ ਬਾਈ। ਇਹ ਮਤਲਬ ਕੋਈ ਖੁਸ਼ਕ, ਕਈ ਖੁਸ਼ਕ ਪੈਰਾਂ ਦੇ ਹੁੰਦੇ ਆ, ਕਾਲੇ ਜਿਹੇ ਪਨ ਦੇ ਵਿੱਚ, ਇੱਕ ਖੁਸ਼ਕੀ ਮਾਰੇ ਹੁੰਦੇ ਆ, ਉਹ ਬਾਈ ਵੈਸੇ ਕਮੀ ਕਰਕੇ ਹੁੰਦੇ ਆ। ਵੈਸੇ ਜਿੰਨੇ ਲਾਲ ਸੁਰਖ ਪੈਰ ਹੋਣ ਜਾਂ ਕਾਲੇ ਰੰਗ 'ਚ ਜਿੱਦਾਂ ਪੈਰ ਹੁੰਦੇ ਕਈਆਂ ਦੇ ਬਾਹਲੇ ਗੂੜੇ ਜੇ, ਉਹ ਵੀ ਬਾਹਲੇ ਜਮਾਂ ਸਹੀ ਹੁੰਦੇ ਹਨਾ। ਤੇ ਪਰ ਬਾਈ ਇਹਦੇ ਵੀ ਚੈੱਕ ਕਰ ਲਓ, ਸੇਮ ਉਦਾਂ ਹੀ। ਇਹ ਹੈਗਾ ਬੱਚਾ ਬਾਈ ਜਿਹੜੀ ਆਪਣੀ ਬੜਲੇ ਬਾਜੀ ਜਿੱਤੀ ਸੀ ਨਾ, ਜਿਹੜੀ ਉਹਦੀ ਮਾਂ ਆ, ਬੜਲੇ ਵਾਲੀ ਦੀ ਮਾਂ, ਇਹ ਉਹਦਾ ਸਗਾ ਭਾਈ ਆ, ਕਿਉਂਕਿ ਆਪਾਂ ਇਹੀ ਬਲੱਡ ਲਾਈਨ ਤੋਰਨੀ ਆ ਬਾਈ। ਤੁਹਾਨੂੰ ਪਹਿਲਾਂ ਵੀ ਦੱਸਿਆ, ਇਸ ਸਾਲ ਇਸੇ ਹੀ ਬਲੱਡ ਲਾਈਨ ਤੇ ਕੰਮ ਕਰਨਾ। ਘੱਟੋ ਘੱਟ ਇਹਦੇ 40-50 ਬੱਚੇ ਆਪਾਂ ਇਸ ਬਲੱਡ ਲਾਈਨ ਤੇ ਬਣਾਉਣੇ ਆ ਆਪਣੇ ਕੋਲ, ਠੀਕ ਆ। ਤੇ ਬਣਨੇ ਇਦਾਂ ਹੀ ਆ ਬਾਈ, ਇੱਧਰ ਉੱਧਰ ਤੋੜ ਫੋੜ ਕੇ ਕਰਕੇ ਹਨਾ, ਉਹਨਾਂ ਦੇ ਜਿੰਨੇ ਭਾਈ ਭੈਣ ਆਪਣੇ ਕੋਲ ਪਏ ਆ ਵੱਡੇ, ਉਹ ਜੋੜੇ ਲਾ ਦਾਂਗੇ। ਇਹਦਾ ਜੋੜ ਬਾਈ ਹੁਣ ਇਹ ਵੀ ਮੈਂ ਹਰੇਕ ਵਾਰੀ ਵੀ ਦੱਸ ਦਿੰਦਾ, ਜੋੜ ਖੁੱਲੇ ਜਾਂ ਕਿੱਦਾਂ ਹਨਾ। ਇਹਦਾ ਵੀ ਬਾਈ ਜਮਾ ਉਹਦਾ ਹਜੇ ਹਲਕਾ ਜਿਹਾ ਕਬੂਤਰੀ ਦਾ ਹਲਕਾ ਜਿਹਾ ਜੋੜ ਖੁੱਲਾ ਆ, ਹਲਕਾ ਜਿਹਾ ਨੋਰਮਲ ਜਿਹਾ। ਇਹਦਾ ਬਾਈ ਜਮਾ ਹੀ ਬੰਦ ਆ, ਇਹਨਾਂ ਕਬੂਤਰਾਂ ਦਾ ਜਮਾ ਹੀ ਬੰਦ ਆ, ਚਾਹੇ ਇਹ ਮਾਦੀਆਂ ਲੈ ਲਓ ਚਾਹੇ ਇਹ ਨਰ ਲੈ ਲਓ ਹਨਾ, ਜਮਾ ਬੰਦ ਆ ਬਾਈ, ਐ ਟੈਟ ਆ, ਮਤਲਬ ਬਾਲ ਤੱਕ ਵੀ ਨਹੀਂ ਲੰਘਦਾ, ਇੰਨਾ ਟੈਟ ਜੋੜ ਆ ਇਹਦਾ। ਇਹ ਲੋ ਉਹਦਾ ਹਲਕਾ ਜਿਹਾ ਖੁੱਲਾ ਸੀ, ਮਾੜਾ ਜਿਹਾ ਹੈਗਾ, ਉਹਦਾ ਹੀ ਬੰਦ ਹੀ ਆ, ਪਰ ਹਲਕਾ ਜਿਹਾ ਖੁੱਲਾ ਸੀ ਹਨਾ। ਤੁਹਾਨੂੰ ਬਾਕੀ ਸਮਝ ਲੱਗ ਗਈ ਹੋਣੀ ਆ ਨਾ, ਜਿਨ੍ਹਾਂ ਨੇ Kabootar ਬਾਈ ਰੱਖੇ ਹੁੰਦੇ ਉਹਨਾਂ ਨੂੰ ਤਾਂ ਪਤਾ ਲੱਗ ਹੀ ਜਾਂਦਾ ਇਹ ਚੀਜ਼ਾਂ ਦਾ, ਜਿਹੜੇ ਸ਼ੁਰੂ ਪੁਰਾਣੇ ਬੰਦੇ ਲਾ ਲਓ ਜਾਂ ਨਵਿਆਂ ਤੋਂ ਥੋੜਾ ਜਿਹਾ ਹੋਊਗਾ। ਤੇ ਕਾਹਦਾ ਰੀਜ਼ਨ ਆ।
ਹੁਣ ਉਹ ਕਬੂਤਰੀ ਸੀ ਪਤਲੇ ਪਰ ਸੀ ਉਹਦੇ, ਠੀਕ ਆ। ਇਹ ਚੀਜ਼ਾਂ ਨੋਟ ਕਰਨ ਵਾਲੀਆਂ, ਉਹਦੇ ਸੀ ਪਤਲੇ ਪਰ, ਇਹਦੇ ਬਾਈ ਮੋਟੇ ਪਰ ਆ। ਚੈੱਕ ਕਰੋ, ਇਹਦੇ ਹੈਗੇ ਜਮਾ ਚੌੜੇ ਪਰ, ਠੀਕ ਆ। ਉਹ ਹਲਕੇ ਜਿਹੇ ਤੇਜ਼ ਉੱਡਦੇ ਆ, ਇਹ ਜਮਾ ਬਾਈ ਸਲੋ ਉੱਡਦੇ, ਇਦਾਂ ਲਾ ਲਓ। ਆਹ ਡਾਰ ਬਾਹਲੀ ਚੰਗੀ ਹੁੰਦੀ, ਜਿਹੜੇ ਤਿਤਲੀ ਵਾਂਗੂ ਉੱਡਦੇ ਨਾ ਇਦਾਂ ਦਾ ਕਰਕੇ, ਇਹ ਬਾਹਲੀ ਚੰਗੀ ਡਾਰ ਹੁੰਦੀ ਆ। Kabootar ਦੇਖਿਓ ਫਿਰ ਮੱਠੇ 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 ਉੱਡਦੇ ਆ। ਇਹ ਐਂਡਲੇ ਟਾਈਮ ਨੂੰ ਬਹੁਤ ਪਾਸ ਹੁੰਦੇ ਜਿਹੜੇ Kabootar ਮੱਠੇ ਉੱਡਦੇ ਆ, ਠੀਕ ਆ, ਕਿਉਂਕਿ ਜ਼ੋਰ ਘੱਟ ਲੱਗਦਾ, ਹੌਲੀ ਹੌਲੀ ਉੱਡਦੇ। ਜਿੰਨਾ ਤੇਜ਼ Kabootar ਉੱਡੂਗਾ ਓਨਾ ਜ਼ੋਰ ਵੱਧ ਲੱਗੂਗਾ, ਜਿੰਨਾ Kabootar ਮੱਠਾ ਉੱਡੂਗਾ ਓਨਾ ਜ਼ੋਰ ਘੱਟ ਲੱਗੂਗਾ, ਠੀਕ ਆ। ਮੈਂ ਇਹ ਚੀਜ਼ਾਂ ਦੇਖ ਕੇ ਇਹਦੇ ਵੀ ਬਾਈ ਘੇਰੇ ਜਮਾਂ ਹੀ, ਠੀਕ ਆ, ਇਹਦੇ ਉਸ ਕਬੂਤਰੀ ਨਾਲੋਂ ਵੀ ਘੇਰੇ ਇਹਦੇ ਜਿਹੜੇ ਦੋਨੇ ਘੇਰੇ ਆ ਨਾ ਜਮਾਂ ਬਾਈ ਗੋਲ ਆ, ਸੌਰੀ ਗੂੜੇ ਆ, ਠੀਕ ਆ, ਗੂੜੇ ਆ। ਹੁਣ ਮੈਨੂੰ ਪਤਾ ਵੀ ਆਹ ਬਲੱਡ ਲਾਈਨ ਮੈਂ ਉਹਨਾਂ ਪੈਕ ਦੀ ਮੇਰੀ ਜੋੜਾ ਸੈੱਟ ਹੋ ਜਾਣਾ, ਪਰ ਤੁਸੀਂ ਜੇ ਨਵਾਂ Kabootar ਨਵੀਂ ਕਬੂਤਰੀ ਜੇ ਲਿਆਉਂਦੇ ਆ ਇਸ ਤਰੀਕੇ ਨਾਲ ਬਈ ਜੋੜ ਖੁੱਲੀ, ਜੇ ਕਬੂਤਰੀ ਦਾ ਖੁੱਲਾ ਜੋੜਾ ਤਾਂ Kabootar ਦਾ ਬੰਦ ਲਾ ਲੈਣਾ। ਉਹ ਕਬੂਤਰੀ ਦਾ ਹਲਕਾ ਜਿਹਾ ਖੁੱਲਾ ਸੀ, ਹਲਕਾ ਜਿਹਾ ਹਨਾ, ਤੇ ਇਹਦਾ ਜਮਾਂ ਹੀ ਬੰਦ ਆ, ਠੀਕ ਆ, ਆਪਾਂ ਲਾ ਲਿਆ। ਪਰ ਮੈਂ ਇੰਨੀ ਚੀਜ਼ ਦੇਖਦਾ ਨਹੀਂ ਹੁੰਦਾ ਬਾਈ। ਚਲੋ ਬਾਕੀ ਜਦੋਂ ਆਪਾਂ ਨਵੇਂ ਸ਼ੁਰੂ ਕੀਤੇ ਸੀ ਜੋੜੇ ਬਣਾਉਣੇ, ਨਸਲ ਬਣਾਉਣੀ, ਉਦੋਂ ਆਪਾਂ ਵੀ ਇਹ ਚੀਜ਼ਾਂ ਦੇਖਦੇ ਸੀ। ਹੁਣ ਤਾਂ ਨਸਲ ਬਣ ਗਈ, ਬਾਬੇ ਦੀ ਕਿਰਪਾ ਹੋ ਗਈ, ਬਾਕੀ ਤੁਹਾਡੇ ਭਰਾਵਾਂ ਦਾ ਜਿੰਨਾ ਪਿਆਰ ਆ, ਦੁਆਵਾਂ ਲੱਗੀ ਜਾਂਦੀਆਂ ਤੇ ਨਸਲ ਬਣੀ ਜਾਂਦੀ ਆ, ਠੀਕ ਆ। ਤੇ ਉਹ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਨਸਲ ਨਾਲ ਮੈਂ ਆਹ Kabootar ਲਾਉਂਗਾ ਤੇ ਸੈੱਟ ਹੋ ਜਾਣਾ। ਤੁਸੀਂ ਆਹ ਚੀਜ਼ਾਂ ਦੇਖ ਕੇ ਬਾਈ ਲਾ ਸਕਦੇ। Kabootar ਜਿੰਨਾ ਮੂਹਰਿਓਂ ਚੌੜਾ ਹੋਊਗਾ, ਹਿੱਕ ਕੱਢ ਕੇ ਬਹਿੰਦਾ ਹੋਵੇ, ਠੀਕ ਆ, ਇਸ ਤਰੀਕੇ ਨਾਲ ਜਿੱਦਾਂ ਆਹ ਦੇਖੋ ਹਿੱਕ ਕੱਢੀ ਹੋਈ ਨਾ Kabootar ਨੇ, ਆਹ ਪਰ ਖੁੱਲੇ ਆ, ਐਦਾਂ ਹਿੱਕ ਚੌੜੀ ਹਿੱਕ ਦਾ ਹੋਵੇ, ਠੀਕ ਆ, ਪਿੱਛੋਂ ਬੌਂਸਰੀ ਵਾਂਗੂ ਇਹਦਾ ਪਤਲਾ ਜਿਹਾ ਹੋਵੇ, ਪਰ ਤਿੰਨੇ ਬਰਾਬਰ ਹੋਣ, ਚਾਹੇ ਗਬਲਾ ਵੱਡਾ ਹੋਵੇ, ਜਿਹੜੇ ਮੋਹਰਲੇ ਤਿੰਨ ਪਰ ਆ ਨਾ ਚਾਹੇ ਵੱਡਾ ਹੋਵੇ, ਜੋੜ ਜੇ ਮਾਦੀ ਦਾ ਖੁੱਲਾ ਤੇ ਨਰ ਦਾ ਬੰਦ ਲਾ ਦਿਓ ਜਮਾਂ ਹੀ, ਠੀਕ ਆ। ਇਹ ਚੀਜ਼ਾਂ ਦੇਖ ਕੇ ਬਾਈ ਤੁਸੀਂ ਲਾ ਸਕਦੇ ਆ। ਬਾਕੀ ਤੁਸੀਂ Kabootar ਦੇਖ ਲਓ, ਇਹ Kabootar ਆਪਾਂ ਇਸ ਕਬੂਤਰੀ ਨਾਲ ਲਾਉਣਾ। ਮੇਰੇ ਹਿਸਾਬ ਨਾਲ ਤੁਹਾਨੂੰ ਸਮਝ ਲੱਗ ਗਈ ਹੋਣੀ ਬਾਈ ਪੂਰੀ ਤਰ੍ਹਾਂ ਹਨਾ, ਪਰ ਜੇ ਫੇਰ ਵੀ ਸਮਝ ਨਾ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ। ਬਾਬੇ ਉਹ ਪਿੱਛੋਂ ਕੱਪੜੇ ਕੁਪੜੇ ਲਾਹ ਤੇ ਮੈਂ ਜਿਹੜੀ ਤਰਪਾਲ ਜੀ ਲਾਈ ਹੋਈ ਸੀ ਨਾ, ਹਵਾ ਤੋਂ ਲਾਈ ਦੀ, ਰਾਤ ਨੂੰ ਲਾਈ ਦੀ ਹਨਾ, ਤੇ ਉਹ ਲਾਹ ਤੇ ਦੇਖੋ ਧੁੱਪ ਆਉਣ ਲੱਗ ਪਈ ਖੁੱਡਿਆਂ 'ਚ, ਠੀਕ ਆ। ਸਾਰੇ ਖੁੱਡੇ ਜਮਾ ਇੱਦਾਂ ਹੀ ਧੁੱਪ ਆਉਣ ਡਈ, ਕਈਆਂ 'ਚ ਤਾਂ ਉਹ ਪਰਲੇ ਖੁੱਡਿਆਂ 'ਚ ਤਾਂ ਬਾਹਲੀ ਧੁੱਪ ਆਉਣ ਡਈ ਆ, ਠੀਕ ਆ। ਉਹ ਜਿਹੜੀ ਮੈਂ ਤੁਹਾਨੂੰ ਦੱਸਦਾ ਵੀ Kabootar ਬਣਿਆ ਨਹੀਂ ਬਈ, ਉਹ ਕਬੂਤਰੀ ਹੋਈ ਆ, ਠੀਕ ਆ। ਉਹ ਸ਼ਾਹ ਅੱਖੀ ਨਾ ਕਬੂਤਰੀ ਆ ਬਈ, ਆ ਬਈ ਕਬੂਤਰੀ ਹੋਈ ਚਾਹੁੰਦਾ ਸੀ ਤੇ ਕਬੂਤਰੀ ਹੋਈ ਬਣ ਗਈ। ਆਹ ਚੈੱਕ ਕਰੋ, ਜਮਾ ਕਬੂਤਰੀ ਬਣੀ ਆ ਇਹ। ਤੇ ਮੈਨੂੰ ਲੱਗਦਾ ਸੀ ਸਵੇਰੇ ਗੁੜਕਦਾ ਸੀਗਾ ਤੇ ਮੈਂ ਕਿਹਾ Kabootar ਆ, ਪਰ ਮੈਂ ਹੁਣ ਦੇਖਿਆ Kabootar ਨਾਲ ਛੱਡ ਕੇ ਤੇ ਕਬੂਤਰੀ ਆ ਬਾਈ, ਬਹੁਤ ਚੰਗੀ ਆ ਬਾਈ, ਜਮਾ ਨਾ ਸਿਰਾ ਹੀ ਆ ਇਹ। ਇਹ ਆਪਾਂ ਇੱਕ ਹੀ ਬੱਚਾ ਲਿਆ ਸੀ ਤੇ ਪਿਓ ਦੇ ਦਿੱਤਾ ਸੀਗਾ, ਮਾਂ ਆਪਣੇ ਕੋਲ ਹੀ ਵੱਡੀ ਕਬੂਤਰੀ ਆ ਆਪਣੀ ਹਨਾ, ਜਿਹੜੀ ਨੰਗਲ ਸਪਰੋੜ ਬਾਈ ਆਪਣੀ 3 ਘੰਟੇ ਦੀ ਇੱਕ ਰੱਤੀ ਕਬੂਤਰੀ ਵੀ ਸੀ ਨਾ, ਇਦਾਂ ਦੀ ਸੀ ਜਿਹੜੀ, ਉਹਨੇ ਵੀ ਮਤਲਬ ਵਧੀਆ ਬਾਜੀ ਜਿੱਤੀ ਸੀ। ਇਹ ਜਿਹੜੀ ਉਹਦੀ ਮਾਂ ਆ ਤੇ ਇਹਦੀ ਮਾਂ ਸੇਮ ਆ, Kabootar ਹੋਰ ਲਾਏ ਸੀ, ਠੀਕ ਆ। ਤੇ ਇਹ ਬੱਚਾ ਬਾਈ ਆਪਾਂ ਰੋਕਣਾ ਹੀ ਸੀਗਾ ਤੇ ਰੋਕੀ ਹੋਈ ਆ, ਇਹ ਮਾਦੀ ਬਣ ਗਈ, ਚਲੋ ਵਧੀਆ ਗੱਲ ਆ, ਤੇ ਆਪਣੇ ਬਲੱਡ 'ਚ ਤੋਰਾਂਗੇ ਗਾਂਹ ਨੂੰ ਹਨਾ। ਭਾਵੇਂ ਨਰ ਵੀ ਬਣ ਜਾਂਦਾ ਤਾਂ ਵੀ ਆਪਣੇ ਕੰਮ ਆ ਜਾਣਾ ਸੀ, ਮਾਂ ਨਾਲ ਲਾ ਲੈਂਦੇ ਹਨਾ, ਪਰ ਚਲੋ ਜੇ ਮਾਦੀ ਬਣ ਗਈ ਤਾਂ ਆਪਣੇ ਕੋਲ ਦੂਜਾ ਬਲੱਡ ਪਿਆ, ਉਹਦੇ 'ਚ ਮਿਕਸ ਕਰਾਂਗੇ ਇਹਨੂੰ ਆਪਾਂ। ਜਿੱਦਾਂ ਮਤਲਬ ਜਿਹੜਾ ਆਪਣਾ ਵੱਡਾ Kabootar ਆ ਬਾਈ, ਜਿੰਨਾ ਆਪਣੀ ਉਹ ਜਿੱਤੀ ਹੋਈ ਸੀ ਕਬੂਤਰੀ ਉਹ ਜਿਹੜੀ ਹਨਾ ਬਾਜੀ ਜਿੱਤੀ ਸੀ, ਉਹਦਾ ਪੱਠਾ ਪਿਆ ਇਹਦੀ ਮਾਂ ਦਾ, ਤੇ ਜਿਹੜਾ ਆਪਣਾ ਬੜਲੇ ਵਾਲੀ ਦਾ ਪਿਓ ਆ ਉਹ Kabootar ਨਾ ਇਹਦੀ ਮਾਂ ਨਾਲ, ਮਾਂ ਲੱਗੀ ਸੀ ਉਹ Kabootar ਨਾਲ, ਠੀਕ ਆ, ਬੜਲੇ ਵਾਲੀ ਦੇ ਪਿਓ ਨਾਲ ਇਹਦੀ ਮਾਂ ਲੱਗੀ ਸੀ। ਤੇ ਉਹ ਪੱਠਾ ਬਾਈ ਉਹਨਾਂ ਦਾ ਪੱਠਾ ਪਿਆ ਗਾਂਹ, ਠੀਕ ਆ, ਇਹਦੀ ਮਾਂ ਦਾ ਹੀ ਮਤਲਬ ਪੁੱਤ ਪਿਆ, ਉਹ ਪੁੱਤ ਇਹਦੇ ਨਾਲ ਲਾਉਣਾ ਆਪਾਂ, ਤਾਂ ਕਰਕੇ ਮੈਂ ਚਾਹੁੰਦਾ ਸੀ ਵੀ ਇਹ ਮਾਦੀ ਹੋਈ ਬਣੇ, ਠੀਕ ਆ। ਤੇ ਗਾਂਹ ਨਸਲ ਤੋਰਾਂਗੇ ਹੁਣ ਬਾਈ ਸਿਰੇ ਵਾਲੀ, ਇਹਦੀ ਵੀ ਬਹੁਤ ਜ਼ਬਰਦਸਤ ਬਾਈ, ਬੜਲੇ ਵਾਲੀ ਵਾਂਗੂ ਹੀ ਤੁਰਨੀ ਹੈ ਇਹ ਵੀ ਨਸਲ, ਇੰਨੀ ਚੰਗੀ ਨਸਲ ਤੁਰੂਗੀ ਛੱਡ ਈ ਗੱਲਾਂ ਦੇ, ਉਹ ਬਾਕੀ ਦੱਸਾਂਗੇ ਤੁਹਾਨੂੰ ਹਨਾ। ਤੇ ਉਹ ਬੱਚੇ ਜਿੱਦਾਂ ਕੱਲ੍ਹ ਜ਼ੋਰ ਮਾਰ ਕੇ ਆਏ, ਦੇਖੋ ਕਿੱਦਾਂ ਇਕੱਠੇ ਹੋ ਗਏ, ਉਹਨਾਂ ਦਾ ਵੀ ਇਲਾਜ ਕਰੀਏ ਹਨਾ। ਲੋ ਜੀ ਬਾਬਿਓ, ਆਰੀ ਦੇ ਨਾਲ ਮੈਂ ਨਾ ਕੱਟ ਕੇ, ਮੈਂ ਕਿਹਾ ਚੱਲ ਇਹ 'ਚ ਅੱਗ ਬਾਲਦੇ ਆ ਹਨਾ, ਕੱਟ ਕੇ ਬੜੇ ਹਿਸਾਬ ਜਿਹੇ ਨਾਲ ਕੱਟ ਕੇ ਤੇ ਕਿੱਦਾਂ ਵੀ ਕੀਤਾ ਹਨਾ, ਅੱਗ ਉੱਗ ਬਾਲੀ, ਉਹ ਮਾੜਾ ਜਿਹਾ ਸੇਕਾ ਪਿਆ ਤੇ ਇਹ ਘੜਾ ਜਿਹਾ ਪਿਆ ਹੀ ਖਰਾਬ ਹੀ ਸੀ। ਮੈਂ ਕਿਹਾ ਚੱਲ ਇਹਨੂੰ ਹਨਾ ਅੱਗ ਉੱਗ ਸੇਕਣ ਨੂੰ ਇੱਥੇ ਰੱਖਦੇ ਆ, ਹੁਣ ਸਿਆਲਾਂ ਨੂੰ ਅੱਗ ਸੇਕਿਆ ਕਰਾਂਗੇ ਇਹ 'ਚ। ਤੇ ਉਸਤਾਦ ਹੁਣਾਂ ਨੇ ਇੱਥੋਂ ਤਰੇੜ ਮਾਰੀ ਆ, ਉੱਪਰੋਂ ਢੱਕਣ ਵੀ ਉੱਡ ਗਿਆ ਉਹ ਸੇਕ ਦੇ ਨਾਲ ਹੀ, ਮਤਲਬ ਕੱਚਾ ਘੜਾ ਹੋਣਾ ਨਾ, ਇਹ ਕੱਚੇ ਹੀ ਹੁੰਦੇ ਮਤਲਬ ਇਹ। ਤੇ ਉਸਤਾਦ ਹੁਣੀ ਉੱਤੋਂ ਤੋਂ ਉੱਡ ਹੀ ਗਏ ਸਾਰੇ, ਟੁੱਟ ਗਏ ਸਾਰੇ ਹੀ। ਆਹ ਦੇਖੋ, ਵੈਸੇ ਵਧੀਆ ਸੀ ਯਾਰ, ਤੋੜਨ ਵਾਲਾ ਹੈ ਨਹੀਂ ਸੀ। ਤੇ ਮੈਂ ਕਿਹਾ ਚਲੋ ਕੋਈ ਚੱਕਰ ਨਹੀਂ ਹੈ ਨਾ ਵੀ ਅੱਗ ਉੱਗ ਸੇਕਣ ਨੂੰ ਸਹੀ ਆ, ਫਿਰ ਨਵਾਂ ਲਿਆਵਾਂਗੇ ਅਗਲੇ ਸਾਲ। ਤੇ ਟੂਟੀ ਵਾਲਾ ਵਾਟਰ ਕੂਲਰ ਹੀ ਸੀ, ਇਹ ਖਰਾਬ ਬਹੁਤ ਹੋ ਗਿਆ ਸੀ, ਉੱਦਾਂ ਵੀ ਗੰਦਾ ਜਿਹਾ ਸੀ, ਰੰਗ ਰੁੰਗ ਜਦੋਂ ਕਰਦੇ ਸੀ ਨਾ ਖਰਾਬ ਹੋ ਗਿਆ ਸੀ। ਮੈਂ ਕਿਹਾ ਇਹ ਵਰਤਣਾ ਤਾਂ ਹੈ ਹੀ ਨਹੀਂ, ਪਰ ਉਹ ਅੱਗ ਬਾਲੀ, ਹਜੇ ਇੰਨੀ ਅੱਗ ਬਲੀ ਵੀ ਨਹੀਂ ਹੈਗੀ ਤੇ ਮਾੜਾ ਜਿਹਾ ਸੇਕਾ ਪਿਆ, ਉਹ ਸਾਰੇ ਥੱਲਿਓਂ ਵੀ ਤਰੇੜ ਮਾਰ ਗਿਆ, ਉੱਤੋਂ ਵੀ ਆ, ਘੜੇ ਤੋਂ ਵੀ ਆ, ਉੱਤੋਂ ਉਹ ਉੱਪਰੋਂ ਉਹਦਾ ਗਲਾ ਜਿਹਾ ਵੀ ਉਹ ਵੀ ਉੱਡ ਗਿਆ। ਚਲੋ ਇਹ ਹੁਣ ਪਿੱਛੇ ਖੱਤਿਆਂ 'ਚ ਹੀ ਜਾਊ। ਸਤਿ ਸ਼੍ਰੀ ਅਕਾਲ। ਤੇ ਲੋ ਬਾਬਿਓ, ਦੂਜੇ ਦਿਨ ਦੀ ਵੀਡੀਓ ਫੇਰ ਦੁਬਾਰਾ ਤੋਂ ਸ਼ੁਰੂ ਕਰੀਏ। ਤੇ ਚਿੜੀਆਂ ਮੇਰੀਆਂ ਭੁੱਖੀਆਂ, ਇਹਨਾਂ ਨੂੰ ਦਾਣਾ ਪਾਈਏ ਬਈ। ਹਾਂਜੀ ਵੀ ਪਾਈਏ ਦਾਣਾ, ਲੈ ਮੈਂ ਲੈ ਕੇ ਆਉਣ ਲੱਗਾ ਵੀ, ਲੈ ਲੈ ਲੱਗਾ ਲਿਆਉਣ, ਪਾਈਏ ਤੁਹਾਨੂੰ ਦਾਣਾ। ਤੇ ਲੋ ਬਾਬਿਓ, ਕਰਦੇ ਆਂ ਵੀਡੀਓ ਹਨਾ, ਗੱਲਬਾਤ ਸ਼ੁਰੂ ਕਰਦੇ ਆਂ। ਤੇ ਆਹ ਜਿਹੜੀਆਂ ਆਹ ਮਾਦੀਆਂ ਦਾ ਵੀ ਸਾਫ਼ ਕਰਕੇ ਨਾ, ਉਹ ਮਾਦੀਆਂ ਇੱਧਰ ਲਿਆ ਕੇ ਪਾ ਦੇਣੀਆਂ ਤੇ ਇਹ 'ਚ ਆਪਾਂ ਮੁਰਗੀਆਂ ਲਿਆ ਕੇ ਪਾਵਾਂਗੇ, ਠੀਕ ਆ। ਤੇ ਉਹਨਾਂ ਦੇ ਬਾਈ ਆਪਾਂ ਜਿੱਦਾਂ ਪਿੱਸੂਆਂ ਪੁੱਸੂਆਂ ਤੋਂ ਡਰ ਹੁੰਦਾ, ਮੈਂ ਤੀਜੇ ਚੌਥੇ ਦਿਨ ਜਾਂ ਹਫ਼ਤੇ ਬਾਅਦ ਮੈਂ ਉਹਨਾਂ ਦੇ ਪਾਊਡਰ ਪਾ ਦਿੰਦਾ ਉਹਨਾਂ ਜੂਆਂ ਵਾਲਾ, ਠੀਕ ਆ। ਅੰਦਰ ਵੀ ਚੂਨਾ ਚਾਨਾ ਖਿਲਾਰ ਦਈਦਾ ਵੀ ਭੱਬੂ ਭੁੱਬੂ ਨਾ ਬਣਨ ਕਿਸੇ ਵੀ ਤਰੀਕੇ ਦੇ, ਠੀਕ ਆ। ਉਹਦਾ ਮਤਲਬ ਕੇਅਰ ਕਰਨੀ ਪੈਣੀ ਆ ਜੇ ਆਪਾਂ ਉੱਥੇ ਰੱਖਣੇ ਆ ਤਾਂ। ਮਿੱਟੀ ਚੰਗੀ ਤਰ੍ਹਾਂ ਮਿੱਟੀ ਦੀ ਢੇਰ ਲਾਵਾਂਗੇ ਅੰਦਰ, ਮੋਟੀ ਮੋਟੀ, ਮਤਲਬ 5-5 7-7 ਇੰਚੀ ਮਿੱਟੀ ਪਾਵਾਂਗੇ, ਠੀਕ ਆ। ਥੱਲੇ ਪਹਿਲਾਂ ਤਰਪਾਲ ਪਾ ਲਾਂਗੇ, ਫਿਰ ਮਿੱਟੀ ਪਾ ਦਾਂਗੇ ਤੇ ਮਿੱਟੀ 'ਚ ਖੁਸ਼ ਰਹਿੰਦੇ ਆ ਹਨਾ। ਤੇ ਇਹਦੇ ਵਿੱਚ ਚਲੋ ਘੁੰਮੀ ਘੰਮੀ ਜਾਇਆ ਕਰਨਗੇ, ਬਾਹਰ ਤਾਂ ਮੈਂ ਛੱਡਦਾ ਨਹੀਂ ਹੁੰਦਾ, ਕਿਤੇ ਕਿਤੇ ਕੋਲ ਰਹਿ ਕੇ ਛੱਡ ਵੀ ਲਿਆ ਕਰਾਂ, ਕਿਉਂਕਿ ਬਿੱਲੀਆਂ ਬਹੁਤ ਆਉਂਦੀਆਂ ਆਪਣੇ ਕੋਠੇ ਤੇ ਹਨਾ, ਇੱਧਰੋਂ ਦੀ ਚੜ੍ਹ ਆਉਂਦੀਆਂ ਨਾਲ ਦੀ। ਤੇ ਅੱਜ ਦੇਖਦੇ ਆ ਬਾਈ, ਲਿਆਉਂਦੇ ਆ। ਚਕੋਰਾਂ ਦਾ ਬਾਈ ਨੇ ਕੀਤਾ ਬਾਈ, ਉਹ ਤਾਂ ਮੈਨੂੰ ਵੀ ਪਤਾ ਯਾਰ ਰੌਲਾ, ਚਲੋ ਨਾਲ ਨਾਲ ਲਿਆਵਾਂਗੇ ਹਨਾ, ਇੰਨਾ ਤਾਂ ਮੈਨੂੰ ਪਤਾ ਵੀ ਉਹ ਰੌਲਾ ਬਹੁਤ ਪਾਉਂਦੀ ਆ, ਹੋਰ ਨਾ ਵੀਡੀਓ ਇਹਨਾਂ ਬਣਾਉਣ ਦਿਆ ਕਰਨ, ਇਹ ਵੀ ਗੱਲ ਤੁਹਾਡੀ ਸਹੀ ਆ। ਉਹਦੀ ਜਗ੍ਹਾ ਚੇਂਜ ਕਰ ਦਿੰਦੇ ਆ, ਟੋਪਿਕ ਚੇਂਜ ਕਰਦੇ ਆ, ਚਕੋਰਾਂ ਦੀ ਜਗ੍ਹਾ ਕੋਈ ਹੋਰ ਜਾਨਵਰ ਲਿਆਉਂਦੇ ਆ ਜਿਹੜਾ ਵਧੀਆ ਲੱਗੇ ਕੋਠੇ ਤੇ ਹਨਾ, ਸੋਹਣੇ ਲੱਗਣ। ਤੇ ਜਾਂ ਟਰਕੀ ਦੇਖ ਲਾਂਗੇ, ਟਰਕੀਆਂ ਦੀ ਯਾਰ ਪਰ ਸ਼ਕਲ ਬਾਹਲੀ ਭੈੜੀ ਜਿਹੀ ਆ ਨਾ, ਉਹ ਉੱਦਾਂ ਨਹੀਂ ਰੱਖਣ ਨੂੰ ਜੀ ਕਰਦੇ। ਮਤਲਬ ਕੋਈ ਨਾ ਕੋਈ ਤਾਂ ਪੰਗਾ ਜ਼ਰੂਰ ਲੈਣਾ ਆਪਾਂ ਇੱਦਾਂ ਦੇ ਜਾਨਵਰ ਰੱਖਣੇ, ਕਿਉਂਕਿ ਮੈਨੂੰ ਬਾਈ ਸ਼ੌਂਕ ਬਹੁਤ ਆ ਹੋਰ ਵੀ ਪੰਛੀ ਜਾਂ ਬਰਡ ਜਿੰਨੇ ਵੀ ਆ ਜਾਂ ਕੋਈ ਵੀ ਤਰ੍ਹਾਂ ਦੇ ਜਾਨਵਰ ਜਿੰਨੇ ਵੀ ਹੋਣ, ਬਸ ਆਪਾਂ ਜਗ੍ਹਾ ਤੋਂ ਮਾਰ ਖਾਂਦੇ ਆ, ਜਗ੍ਹਾ ਮਿਲ ਜੇ ਤੇ ਫੇਰ ਕੋਈ ਚੱਕਰ ਨਹੀਂ, ਠੀਕ ਆ।
ਤੇ ਆਇਓ ਬਾਬਿਓ, ਅੱਜ ਦੇ ਦਿਨ ਫੇਰ ਬੱਚੇ ਬੁੱਚੇ ਬਾਹਰ ਕੱਢੀਏ ਤੇ ਧੁੱਪ ਧੁੱਪ ਲਵਾਈਏ ਤੇ ਬਾਅਦ ਚ ਤੁਹਾਡੇ ਦਈਏ ਕਮੈਂਟਾਂ ਦੇ। ਹਾਂਜੀ ਬਾਬਿਓ, ਕੀ ਹਾਲ
ਚਾਲ ਆ ਬਾਬੇ? ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਇੱਕ ਦਿਨ ਹੁਣ ਆਪਾਂ ਲੇਟ ਹੀ ਕਮੈਂਟਾਂ ਦੇ ਜਵਾਬ ਦੇ, ਕਿਉਂਕਿ ਵੀਡੀਓ ਇੱਕ ਐਡਵਾਂਸ ਬਣਾਈ ਦੀ ਆ ਨਾ, ਉਹ ਤੁਹਾਨੂੰ ਹੁਣ ਪਤਾ ਲੱਗ ਗਿਆ ਹੋਣਾ। ਤੇ ਐਦਾਂ ਹੀ ਵੀਡੀਓ ਆਇਆ ਕਰੂਗੀ। ਜਿਹੜੀ ਵੀਡੀਓ ਤੁਸੀਂ ਅੱਜ ਕਮੈਂਟ ਕਰੋਗੇ ਉਹਦੇ ਜਵਾਬ ਬਾਈ ਕੱਲ ਵਾਲੀ ਵੀਡੀਓ ਤੇ ਆਊਗੇ, ਜਿਹੜੀ ਅੱਜ ਵਾਲੀ ਵੀਡੀਓ ਤੇ ਕਮੈਂਟ ਕਰੋਗੇ ਉਹ ਪਰਸੋਂ ਵਾਲੀ ਤੇ ਸੋਰੀ ਕਮੈਂਟ ਆਉਣਗੇ, ਠੀਕ ਆ, ਜਵਾਬ ਆਉਣਗੇ ਕਮੈਂਟਾਂ ਦੇ। ਤੇ ਲਿਆਓ ਬਾਬੇ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਇੱਕ ਬਾਈ ਕਹਿੰਦਾ ਸੀਗਾ, ਬਾਈ ਯਾਰ ਕਬੂਤਰ ਵੀ ਬਣੇ ਵੀ ਚੰਗੇ ਆ, ਉੱਡ ਕੇ ਆਉਂਦੇ ਆ, ਮੂੰਹ ਪੱਟਦੇ ਆ, ਜਾਂ ਕੀ ਰੀਜ਼ਨ ਆ ਹਨਾ ਵੀ ਉੱਡ ਕੇ ਬਹਿੰਦੇ ਮੂੰਹ ਪੱਟੀ ਜਾਂਦੇ?
ਬਾਈ ਜਾਂ ਤਾਂ ਰਹਿ
ਨਾ ਉੱਡਦੇ ਨੂੰ ਕਈ ਕਬੂਤਰ ਨਾ ਮਤਲਬ ਅੰਦਰ ਜੇ ਲੀਵਰ ਨਾ ਸਹੀ ਹੋਵੇ ਤੇ ਕਬੂਤਰ ਮੂੰਹ ਪੱਟਦੇ ਆ ਬਾਈ, ਜ਼ਿਆਦਾ ਦਾਣਾ ਨਾ ਰੱਖ ਕੇ ਉੱਡਦੇ ਹੋਣ। ਪਰ ਆਹ ਦਿਨਾਂ ਦੇ ਵਿੱਚ ਐਡਾ ਕੋਈ ਰੌਲਾ ਪੈਂਦਾ ਨਹੀਂ ਦਾਣੇ ਦਾ, ਕਬੂਤਰ ਰੱਜੇ ਵੀ ਉੱਡ ਜਾਂਦੇ ਆ ਹਨਾ। ਪਰ ਇਹ ਚੀਜ਼ਾਂ ਦੇਖ ਲਿਆ ਕਰੋ, ਕਬੂਤਰਾਂ ਦਾ ਹਾਜ਼ਮਾ ਸਹੀ ਆ, ਦਾਣੇ ਦੂਣੇ ਪਚਾਉਂਦੇ ਆ ਵਧੀਆ ਤਰੀਕੇ ਨਾਲ, ਠੀਕ ਆ। ਤੇ ਬਾਕੀ ਬਾਹਲੀਆਂ ਗਰਮ ਚੀਜ਼ਾਂ ਤਾਂ ਨਹੀਂ ਪਾਉਂਦੇ, ਇਹ ਵੀ ਦੱਸਿਓ, ਕਿਤੇ ਅਲਸੀ ਉਲਸੀ ਪਾਈ ਜਾਂਦੇ ਹੋ ਤਾਂ ਵੀ ਇਹ ਪ੍ਰੋਬਲਮ ਆ ਜਾਂਦੀ ਆ, ਠੀਕ ਆ। ਤੇ
ਇਹ ਕਮੈਂਟ ਕਰਕੇ ਜਰੂਰ ਦੱਸਿਓ ਦਾਣਾ ਕੀ ਪਾਉਂਦੇ ਆ ਤੇ ਕਬੂਤਰ ਵੱਡੇ ਆ ਕਿ ਬੱਚੇ ਆ, ਠੀਕ ਆ, ਉਹ ਵੀ ਫਿਰ ਮੈਂ ਦੱਸੂ।
ਤੇ ਰੇਸ਼ਾ ਰੂਸ਼ਾ ਵੀ ਨਾ ਹੋਵੇ, ਨੱਕ ਨਾ ਬੰਦ ਹੋਵੇ। ਕਈ ਵੇਲੇ ਆਹ ਦਿਨਾਂ ਦੇ ਵਿੱਚ ਰੇਸ਼ਾ ਹੁੰਦਾ, ਨੱਕ ਬੰਦ ਹੁੰਦਾ ਤੇ ਕਬੂਤਰ ਮੂੰਹ ਖੋਲ ਕੇ ਸਾਹ ਲੈਂਦੇ ਆ ਤੇ ਮੂੰਹ ਪੱਟ ਲੈਂਦੇ ਫਿਰ। ਰੇਸ਼ਾ ਨਾ ਹੋਵੇ ਕਬੂਤਰਾਂ ਨੂੰ, ਇਹ ਵੀ ਚੀਜ਼ ਇੱਕ ਦੇਖ ਲਿਓ,
ਠੀਕ ਆ। ਤੇ ਇੱਕ ਬਾਈ ਦਾ ਹੋਰ ਆਇਆ ਕਮੈਂਟ,
ਬਾਈ ਲਕਵੇ ਚੋਂ ਕਬੂਤਰ ਬਿਮਾਰੀ ਚੋਂ ਨਿਕਲੇ ਹੋਏ ਆ ਹਨਾ, ਤੇ ਉਹ ਕਬੂਤਰ ਮਤਲਬ ਹੁੰਦਾ ਤੇ ਨਾ ਟਾਪ ਟੂਪ ਲਾਉਂਦੇ, ਜਾਂ ਜੋੜਾ ਜੋੜਾ ਨਹੀਂ ਲਾਉਂਦੇ ਹਨਾ, ਵੀ ਕੀ ਚੱਕਰ ਆ?
ਸਹੀ ਆ ਨਾ ਆਂਡੇ ਲਵਾਉਂਦਾ ਬਾਈ ਜਿਹੜੇ ਕਬੂਤਰ ਜਦੋਂ ਬਿਮਾਰੀ ਹੁੰਦੇ ਨਾ
ਕੈਲਸ਼ੀਅਮ ਦੀ ਜਾਂ ਵਿਟਾਮਿਨ ਦੀ ਜਾਂ ਕੁਝ ਵੀ ਮੇਰੇ
ਇਦਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ ਨਾ, ਕਮਜ਼ੋਰੀ ਆ ਜਾਂਦੀ ਹੈ, ਖੂਨ ਦੀ ਕਮਜ਼ੋਰੀ ਹੋਵੇ ਤਾਂ ਵੀ ਕਬੂਤਰ ਇਕੱਠੇ ਹੋ ਬਹਿੰਦੇ ਆ,
ਠੀਕ ਆ। ਉਹਨਾਂ ਨੂੰ ਬਾਈ ਮੈਂ ਇੱਕ ਤੁਹਾਨੂੰ ਦੱਸਿਆ ਸੀ RBC ਸ਼ਾਇਦ ਇੱਦਾਂ ਕੋਈ ਨਾਂ ਸੀਗਾ, ਖੂਨ ਵਧਾਉਣ ਤੋਂ ਦਵਾਈ ਆ ਬਾਈ, ਉਹ ਪਾ ਸਕਦੇ ਆ, ਇੱਟ ਕੁੱਟ ਕੇ ਵੱਧ ਤੋਂ ਵੱਧ ਪਾਓ, ਠੀਕ ਆ। ਤੇ ਕੈਲਸ਼ੀਅਮ ਪਾਓ ਉਹਨਾਂ ਨੂੰ ਤੇ ਇੱਦਾਂ ਦੀਆਂ ਚੀਜ਼ਾਂ ਦਿਓ।
ਬਿਮਰਲ ਪਾਓ,
ਨਿਊਰੋਬਿਨ 4 ਦੀ ਗੋਲੀ ਦੇ ਦਿਆ ਕਰੋ ਇੱਕ ਦਿਨ ਛੱਡ ਕੇ, ਪੂਰੀ ਗੋਲੀ ਦੇ ਦਿੱਤੀ, ਜਿੱਦਾਂ ਅੱਜ ਦਿੱਤੀ ਕੱਲ੍ਹ ਨਹੀਂ ਦੇਣੀ, ਪਰਸੋਂ ਫੇਰ ਦੇ ਦਿੱਤੀ।
ਇਹ ਵੀ ਹੁੰਦਾ ਕੈਪਸੂਲ ਦੇ ਲਓ, ਕੱਲਾ ਕੱਲਾ ਚੀਜ਼ ਹੀ ਦੇਣੀ।
ਇਹ ਸਾਰੀਆਂ ਮੈਂ ਉੱਦਾਂ ਤੁਹਾਨੂੰ ਦੱਸਦਾ ਵੀ ਇਹ ਪ੍ਰੋਬਲਮ 'ਚ ਆਪਾਂ ਚੀਜ਼ਾਂ ਵਰਤ ਸਕਦੇ। ਮੱਛੀ ਦਾ ਕੈਪਸੂਲ ਦੇ ਲਓ, ਬਾਹਲਾ ਸੁਸਤ ਪੈਂਦਾ। ਆਪਾਂ ਦੇਸੀ ਘਿਓ ਬਣਾਉਣਾ ਦੱਸਿਆ ਤੁਹਾਨੂੰ ਕੱਲ੍ਹ ਵੀ ਦੇਸੀ ਘਿਓ ਦੇ ਵਿੱਚ ਕੀ ਕੀ ਚੀਜ਼ਾਂ ਪਾਉਣੀਆਂ, ਉਹ ਦੇ ਲਓ ਬਾਈ, ਜਮਾਂ ਸੈੱਟ ਹੋ ਜਾਣਗੇ ਬਾਈ, ਐ ਇੱਕਦਮ ਵਧੀਆ ਹੋ ਜਾਣਗੇ ਕਬੂਤਰ, ਠੀਕ ਆ। ਇੱਕ ਬਾਈ Kabootar ਮਿਲਣ ਆਉਣਾ ਬਾਈ, ਜਦੋਂ ਮਰਜ਼ੀ ਆਇਓ, ਠੀਕ ਆ, ਜਦੋਂ ਮਰਜ਼ੀ, ਤੁਹਾਡਾ ਆਪਣਾ ਘਰ ਆ ਬਾਈ, ਜਦੋਂ ਮਰਜ਼ੀ ਆਇਓ।
ਆਪਣਾ ਜਿੰਦ ਜਾਨ ਹਨਾ, ਬਾਈ ਕਹਿੰਦਾ
ਤੇ
ਬਾਈ ਕਹਿੰਦਾ ਸੀਗਾ
ਵੀ
ਇੱਕ ਬਾਈ ਦਾ ਹੋਰ, ਸੌਰੀ ਆ ਬਾਈ
ਦਾ ਕਮੈਂਟ ਦਾ ਜਵਾਬ ਮੈਂ ਬਾਅਦ ਚ ਦਿੰਦਾ ਬਾਈ ਦਾ। ਇੱਕ ਬਾਈ ਦਾ ਹੋਰ ਕਮੈਂਟ ਆਇਆ ਬਾਈ ਵੀ ਆਂਡਿਆਂ ਦੇ ਵਿੱਚ ਬੱਚੇ ਬਣੇ ਆ ਜਾਂ ਨਹੀਂ ਬਣੇ, ਉਹ ਕਿੱਦਾਂ ਚੈੱਕ ਕਰਨਾ?
ਜਿਹੜੇ ਆਂਡੇ ਆ
ਬਾਈ ਫੋਨ ਦੀ ਫਲੈਸ਼ ਲਾਈਟ ਜਗਾ ਕੇ, ਚਾਹੇ ਬਲਬ ਜਗਦਾ ਹੋਵੇ ਹੈ ਨਾ, ਚਾਹੇ ਫਲੈਸ਼ ਲਾਈਟ ਫੋਨ ਦੀ ਜਗਾ ਕੇ, ਉਹਦੇ ਉੱਤੇ ਫਲੈਸ਼ ਲਾਈਟ ਤੇ ਇੱਦਾਂ ਰੱਖੋਗੇ ਨਾ ਤੁਸੀਂ, ਤੇ ਆਂਡੇ ਦੇ ਵਿੱਚ ਬਾਈ ਜਿਹੜੀ ਪੀਲੀ ਜਰਦੀ
ਹੁੰਦੀ ਆ ਉਹ ਸਾਫ਼ ਦਿਖੂਗੀ।
ਜੇ ਤਾਂ ਉਹਦੇ ਵਿੱਚ ਬਾਈ ਖੂਨ ਦੀਆਂ ਨਾੜਾਂ ਦੀਦੀਆਂ ਬਣੀਆਂ ਹੋਈਆਂ,
ਠੀਕ ਆ। 5-6 ਕੁ ਦਿਨਾਂ ਬਾਅਦ ਆਂਡੇ 'ਚ
ਸ਼ੁਰੂ ਹੋ ਜਾਂਦਾ ਪ੍ਰੋਸੈਸ ਆ ਨਾ, ਪੰਜਾਂ ਕੁ ਦਿਨਾਂ ਦੇ ਵਿੱਚ ਵਿੱਚ ਹੀ ਸ਼ੁਰੂ ਹੋ ਜਾਂਦਾ। ਜਦੋਂ ਕਬੂਤਰੀ ਦੂਜੇ
ਦੋ ਆਂਡੇ ਦੇ ਲੈਂਦੀ ਨਾ, ਬਹਿਣ ਲੱਗ ਪੈਂਦੀ,
ਉਦੋਂ ਤੀਜੇ ਕੁ ਦਿਨ ਬਾਅਦ ਹੀ, ਦੂਜੇ ਤੀਜੇ ਦਿਨ ਬਾਅਦ ਸ਼ੁਰੂ ਹੋਣ ਲੱਗ ਪੈਂਦਾ ਮਾੜਾ ਮੋਟਾ ਪ੍ਰੋਸੈਸ, ਠੀਕ ਆ।
ਜਦੋਂ ਸਮਝ ਲਓ ਬੱਚਾ ਬਣਨਾ ਸ਼ੁਰੂ ਹੋ ਗਿਆ।
ਉਹ ਤੁਹਾਨੂੰ ਖੂਨ ਦੀਆਂ ਨਾੜਾਂ ਦਿਖੂਗੀਆਂ ਵਿੱਚ,
10 ਕੁ ਦਿਨਾਂ ਬਾਅਦ ਤਾਂ ਬਾਈ ਪੂਰਾ ਬੱਚਾ ਵਿੱਚ ਦਿਖਣ ਲੱਗ ਪੈਂਦਾ, ਅੱਖਾਂ ਉੱਖਾਂ ਸਭ ਤੋਂ ਪਹਿਲਾਂ ਮੂੰਹ ਬਣਦਾ ਤੇ ਮੂੰਹ ਦਿਖਣ ਵੀ ਲੱਗ ਪੈਂਦਾ, ਅੱਖਾਂ ਉੱਖਾਂ ਸਾਫ਼ ਦੀਦੀਆਂ ਆਂਡੇ ਦੇ ਵਿੱਚੋਂ ਜਦੋਂ ਫਲੈਸ਼ ਲਾਈਟ ਦੇ ਆਪਾਂ ਉੱਤੇ ਰੱਖਦੇ ਆ। ਇਸ ਤਰੀਕੇ ਨਾਲ ਬਾਈ ਆਪਾਂ ਆਂਡੇ ਚੈੱਕ ਕਰ ਲਈਦੇ ਆ, ਬਲਬ ਦੇ ਉੱਤੇ ਵੀ ਟਿਕਾ ਕੇ ਚੈੱਕ ਕਰ ਸਕਦੇ ਆ, ਬਾਹਲਾ ਹਿਲਾਵੇ ਨਾ ਆਂਡਾ, ਜੇ ਹਿੱਲ ਗਿਆ ਵੀ ਖਰਾਬ ਹੋ ਜਾਣਾ ਬਾਈ, ਠੀਕ ਆ।
ਤੇ ਇੱਕ ਬਾਈ ਦਾ ਹੋਰ ਆਇਆ ਸੀ ਕਮੈਂਟ ਆਹ ਦਿਨਾਂ ਦੇ ਵਿੱਚ
ਕਿ ਬਾਈ ਆਪਾਂ ਜੋੜੇ ਲਾ ਕੇ ਲਾ ਸਕਦੇ ਆ, ਬੱਚੇ ਕਢਾ ਸਕਦੇ ਆ, ਮਰ ਨਾ ਜਾਣ। ਬਾਈ ਦੇਖੋ ਜੋੜੇ ਬੱਚੇ ਕਿਸੇ ਵੀ ਮੌਸਮ
ਮੌਸਮ 'ਚ ਲੈ ਲਓ, ਠੀਕ ਆ, ਉਹਨਾਂ ਦੀ ਕੇਅਰ ਕਰਨੀ ਪੈਣੀ ਆ, ਠੰਡ ਨਾ ਲੱਗੇ, ਖੁੱਡਿਆਂ 'ਚ ਠੰਡ ਹੋਈ ਤਾਂ ਵੀ ਨਹੀਂ ਬੱਚੇ ਪਲਣੇ,
ਠੀਕ ਆ। ਉਹਨਾਂ ਦਾ ਦਾਣੇ ਦਾ ਬਹੁਤ ਧਿਆਨ ਰੱਖਣਾ ਪੈਣਾ, ਪਾਣੀ ਧਾਣੀ ਦਾ ਬਹੁਤ ਧਿਆਨ ਰੱਖਣਾ ਪੈਣਾ। ਤਿੰਨੇ ਟਾਈਮ ਉਹ ਬੱਚਿਆਂ ਨੂੰ ਤੁਸੀਂ ਕੋਸਾ ਪਾਣੀ ਦਿਓ, ਕੁੱਜੇ
ਬਦਲੋ ਦਿਹਾੜੀ 'ਚ ਤਿੰਨ ਤਿੰਨ ਚਾਰ ਚਾਰ ਵਾਰੀ ਵੀ ਜੇ
ਪਾਣੀ ਬਦਲਣਾ ਪੈਂਦਾ ਬਦਲੋ, ਕੋਸਾ ਹੀ ਪਾਣੀ ਪਾਓ ਜੇ ਬੱਚੇ ਪਿਲਾਉਣੇ ਆ ਤਾਂ, ਠੰਡਾ ਪਾਣੀ ਨਾ ਪਿਲਾਓ। ਠੰਡੇ ਪਾਣੀ ਨਾਲ ਪੋਟੇ ਜਾਮ ਹੁੰਦੇ ਆ, ਜਦੋਂ Kabootar ਠੰਡਾ ਪਾਣੀ ਜਾ ਕੇ ਦੇ ਦਿੰਦੇ ਆ, ਠੰਡ ਅੱਗੇ ਹੁੰਦੀ, ਬੱਚੇ ਹੋਰ ਸੁੰਗੜ ਜਾਂਦੇ।
ਕੋਸਾ ਪਾਣੀ ਦੇਣਾ ਸ਼ੁਰੂ
ਕਰ ਦਿਓ ਬੱਚੇ ਨੂੰ, ਭਾਵੇਂ 5-5 ਸੀਸੀ ਆਪ ਹੀ ਦਿਓ, ਦਿਹਾੜੀ 'ਚ 4 ਵਾਰੀ ਦੇ ਲਓ, 5 ਵਾਰੀ ਦੇ ਲਓ, ਰਾਤ ਨੂੰ ਵੀ ਇੱਕ ਵਾਰੀ 5-7 ਸੀਸੀ ਕੋਸਾ ਪਾਣੀ ਦੇ ਕੇ ਬਿਠਾ ਦਿਓ ਬੱਚੇ। ਬਾਈ ਪੋਟੇ ਜਮਾ ਨਹੀਂ ਹੁੰਦੇ ਹਨਾ। ਮਾੜੀ ਜਿਹੀ ਅਜਵਾਇਣ ਦੀ ਚੁਟਕੀ ਸਿੱਟ ਲਈ, ਜਿੱਦਾਂ ਅਜਵਾਇਣ
ਦੀ ਚੁਟਕੀ ਪਾ ਲਈ, ਜਿੱਦਾਂ ਤੁਸੀਂ 20-25 ml 30 ml ਪਾਣੀ ਲੈ ਲਿਆ, ਉਹਦੇ 'ਚ ਇੱਕ ਚੁਟਕੀ ਪਾ ਲਈ ਤੇ ਉਹ ਛਾਣ ਕੇ ਪਹਿਲਾਂ ਗਰਮ ਉਬਾਲਾ ਦੇ
ਲੈਣਾ ਉਹਨੂੰ, ਜਦੋਂ ਦੋ ਕੁ ਉਬਾਲੇ ਆ ਗਏ, ਠੀਕ ਆ, ਉਦੋਂ ਬਾਅਦ ਉਹ ਲਾਹ ਕੇ ਠੰਡਾ ਕਰਕੇ ਛਾਣ ਕੇ ਉਹ ਤੁਸੀਂ 5-5 ਸੀਸੀ ਕੋਸਾ ਕੋਸਾ ਪਾਣੀ ਦਿਓ, ਜਿੱਦਾਂ ਗਰਮ ਗਰਮ ਹਲਕਾ ਲੱਗਦਾ ਹੋਵੇ ਨਾ, ਇੰਨਾ ਗਰਮ ਵੀ ਨਹੀਂ ਕਿ ਪੋਟਾ ਹੀ ਸੜ ਜਾਵੇ, ਕੋਸਾ ਹੋਵੇ ਤੁਹਾਨੂੰ ਪਤਾ ਲੱਗੇ ਵੀ ਯਾਰ ਗਰਮ ਆ ਪਰ ਇਹ ਸਹਿ ਸਕਦਾ, ਇੰਨਾ ਕੁ ਗਰਮ ਦੇਣਾ, ਠੀਕ ਆ। ਉਹ ਪਾਣੀ ਦੇਣਾ ਸ਼ੁਰੂ ਕਰ ਦਿਓ ਬੱਚਿਆਂ ਨੂੰ, ਦਿਹਾੜੀ 'ਚ 3 ਵਾਰੀ ਦਿਓ, 4 ਵਾਰੀ ਦਿਓ, ਬਾਈ ਜਮਾਂ ਬੱਚਿਆਂ ਦੇ ਪੋਟੇ ਨਹੀਂ ਜਾਮ ਹੋਣਗੇ, ਭਾਵੇਂ ਠੰਡ ਵੀ ਲੱਗੂ ਖੁੱਡਿਆਂ ਦੇ ਵਿੱਚ, ਬੱਚੇ ਜਾਂਦੇ ਨਹੀਂ ਕਿਤੇ ਵੀ
ਅਜਵੈਨ ਦੇ ਪਾਣੀ ਨਾਲ ਸਿਰਾ ਕੰਮ ਆ ਬਈ, ਹਨਾ।
ਚਾਹੇ ਦਾਲ ਚੀਨੀ ਪਾ ਲਿਆ ਕਰੋ ਥੋੜ੍ਹੀ ਜਿਹੀ, ਠੀਕ ਆ, ਦਾਲ ਚੀਨੀ ਪਾ ਸਕਦੇ ਆ ਜਿਹੜੀ ਆਪਣੀ ਹੁੰਦੀ ਆ ਪੈਪ ਵਾਲੀ, ਠੀਕ ਆ। ਤੇ
ਇਹ ਦੋ ਚੀਜ਼ਾਂ ਦੇ ਭਾਵੇਂ ਦੇਣਾ ਸ਼ੁਰੂ ਕਰ ਦਿਓ, ਬੱਚਿਆਂ ਦੇ ਪੋਟੇ ਨਹੀਂ ਜਾਮ ਹੋਣੇ, ਵਧੀਆ ਬੱਚੇ
ਪਲੂਗੇ, ਠੀਕ ਆ।
ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ
ਕਿ ਬਾਈ ਵੀ ਜਿਹੜੇ ਆ Kabootar ਆ ਹੁਣ 10 ਪਰ ਸਾਫ਼ ਹੋਣੇ ਆ, ਬੱਚੇ ਜਿਹੜੇ ਕਢਾਏ ਆ ਇਹਨਾਂ ਨੂੰ ਸਰੋਂ ਪਾ ਲਈਏ।
ਆਪਾਂ
ਬਾਈ ਮੈਂ ਦੱਸਿਆ ਤੁਹਾਨੂੰ ਹਲਕੀ ਹਲਕੀ ਸਰੋਂ ਪਾ ਲਿਆ ਕਰੋ, ਕੋਈ ਚੱਕਰ ਨਹੀਂ, ਠੀਕ ਆ। ਬਾਕੀ ਬਾਈ ਆਹੀ ਮੇਰੇ ਹਿਸਾਬ ਨਾਲ ਕਮੈਂਟਾਂ ਦੇ ਜਵਾਬ ਸੀ, ਉਹ ਮੈਂ ਤੁਹਾਨੂੰ ਸਾਰੇ ਤਕਰੀਬਨ ਹੀ ਦੇ ਦਿੱਤੇ ਆ। ਇੱਕ ਸੱਚ ਰਹਿੰਦਾ, ਬਾਈ ਕਹਿੰਦਾ ਯਾਰ ਵੀ ਬਾਈ ਜਦੋਂ
Kabootar ਉੱਡ ਕੇ ਆਉਂਦਾ ਆ ਵੀ
Kabootar ਉੱਡਦਾ ਜਿਹੜਾ ਆਪਾਂ ਡੋਨੇ ਆ, ਉਹ ਪੱਲਿਆਂ ਬਾਰੇ ਦੱਸੋ ਵੀ ਕਿਹੜਾ Kabootar ਚੰਗੇ ਪੱਲੇ ਮਾਰਦਾ ਜਾਂ ਮਾੜੇ ਪੱਲੇ ਮਾਰਦਾ, ਹਨਾ। ਬਾਈ ਜਿੰਨਾ Kabootar ਟਿਕ ਕੇ ਉੱਡੂਗਾ ਨਾ, ਜਿੰਨਾ ਟਿਕ ਕੇ ਉੱਡੂਗਾ ਓਨਾ Kabootar ਪਾਸ ਹੋਊ ਐਂਡ ਵਾਲੇ ਟਾਈਮ। ਜਿੰਨਾ ਕਾਹਲੀ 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 ਭੱਜਿਆ ਹੀ ਫਿਰੂ ਇੱਧਰ ਉੱਧਰ, ਓਨਾ ਗਰਮੀ ਵਾਲੀਆਂ ਬਾਜ਼ੀਆਂ ਦੇ ਵਿੱਚ ਐਂਡ ਤੇ ਆ ਕੇ।
Kabootar ਕਾਹਲੀ ਕਾਹਲੀ ਘੱਟ ਕਾਮਯਾਬ ਹੁੰਦਾ।
ਜਿੰਨਾ Kabootar ਬਾਈ ਮੱਠਾ ਉੱਡੂਗਾ, ਠੀਕ ਹੈ, ਆਪਣਾ ਬੈਲੈਂਸ ਬਣਾ ਕੇ ਆਪਦਾ ਸਾਹ ਪਕਾ ਕੇ, ਉਹ Kabootar ਜਮਾਂ ਬਾਈ ਪਾਸ ਹੋਣਗੇ। ਪੱਧਰੇ Kabootar ਉੱਡਣ ਉਹੀ ਬਾਜੀ ਛੱਡਿਆ ਕਰੋ। ਜਿਆਦੇ ਰੱਬ 'ਚ ਜੇ ਵੜਦੇ ਚਲੋ ਛੱਡਣੇ ਤਾਂ ਹੁੰਦੇ ਹੀ ਆ, ਪਰ ਉਹਨਾਂ ਨੂੰ ਚੰਗੀ ਤਰ੍ਹਾਂ ਰੰਗ ਰੂੰਗ ਲਾ ਕੇ ਲਬੇੜ ਕੇ ਛੱਡੋ, ਠੀਕ ਆ। ਰੱਬ 'ਚ ਵੀ ਜੇ ਉੱਡਦੇ ਆ ਨਾ, ਚੰਗੀ ਤਰ੍ਹਾਂ ਲਬੇੜ ਕੇ ਛੱਡਿਆ ਕਰੋ, ਥੱਲੋਂ ਪੱਲੇ ਪੁੱਲੇ ਰੰਗ ਦਿਆ ਕਰੋ, ਹਨਾ, ਪਤਾ ਲੱਗਦਾ ਰਹਿੰਦਾ ਬਾਹਰ। ਤੇ ਬਾਕੀ ਬੱਚੇ ਜਿੰਨਾ ਬਾਈ ਟਿਕ ਕੇ ਆਹ ਚੀਜ਼ਾਂ ਉੱਡਣਗੀਆਂ ਨਾ, ਵੀ ਬੱਚੇ ਐਂ ਟਿਕ ਟਿਕ ਕੇ ਪੂਰੇ ਪਰ ਬੱਲੇ ਬੱਲੇ ਮਾਰਦੇ ਆ, ਗੋਲ ਘੇਰੀ ਦੇ ਉੱਡਦੇ ਆ ਜਾਂ ਇਹ ਲੰਬੇ ਉੱਡਦੇ ਆ, ਪਰ ਉੱਡਣ ਮੱਠੇ ਮੱਠੇ, ਇਕੱਲੇ ਉੱਡਣ। ਜਿੰਨਾ Kabootar ਇਕੱਲਾ ਉੱਡੂਗਾ, ਝੁੰਡ 'ਚ ਨਹੀਂ ਰਲੂਗਾ ਬਾਈ, ਉਹ Kabootar ਬਾਜੀ ਨਹੀਂ ਹਾਰਦਾ।
ਜਿਹੜਾ Kabootar ਝੁੰਡ 'ਚ ਉੱਡਦਾ ਬਾਈ, ਉਹ ਭੱਜੂਗਾ ਵੀ, ਉਹ Kabootar ਬੈਠੂਗਾ ਵੀ। 80 60-70% ਆਪਾਂ ਇਹ ਚਾਂਸ ਕਹਿ ਸਕਦੇ ਹਾਂ, ਠੀਕ ਆ। ਬਾਕੀ ਕੋਈ ਨਸਲ ਵਜੋਂ ਨਹੀਂ ਵੀ ਭੱਜਦੇ, ਚਲੋ ਝੁੰਡ ਕਰਦੇ ਆ। ਬਾਕੀ ਜਿਹੜਾ Kabootar ਘਰੇ ਲਾਗ ਕਰਦਾ, Kabootar ਦੇ ਪਿੱਛੇ ਨੂੰ ਜਾਂਦਾ, ਜਿੱਧਰ ਨੂੰ ਜਾਂਦਾ, ਉਹਦੇ ਭੱਜਣ ਦੇ ਚਾਂਸ ਬਹੁਤ ਹੋ ਜਾਂਦੇ। ਜਦੋਂ ਆਪਾਂ ਘਰੇ ਬਾਈ ਰੰਗ ਲਾ ਕੇ Kabootar ਉਡਾਉਂਦੇ, ਸੇਮ ਰੰਗ ਵਾਲਾ Kabootar ਕਿਤੇ ਬਾਜੀ 'ਚ ਮਿਲ ਜਾਵੇ, ਕਈ ਵੇਲੇ Kabootar ਭੱਜਦਾ, ਉਹਦੇ ਮਗਰੇ ਆਪਣਾ ਚੰਗਾ Kabootar ਵੀ ਭੱਜ ਜਾਂਦਾ, ਠੀਕ ਆ।
ਜਿੰਨਾ Kabootar ਕੱਲਾ
ਝੁੰਡ ਨਾ ਬਾਹਲੇ ਉਡਾਇਆ ਕਰੋ, ਕੱਲਾ ਕੱਲਾ Kabootar ਉਡਾਇਆ ਕਰੋ, ਉਹ ਵਧੀਆ ਹੁੰਦਾ, ਠੀਕ ਆ। ਤੇ ਠੀਕ ਆ ਬਾਬਿਓ, ਆਹੀ ਕਮੈਂਟ ਸੀ ਤਕਰੀਬਨ ਹੀ, ਮੇਰੇ ਹਿਸਾਬ ਨਾਲ ਸਾਰੇ ਕਮੈਂਟਾਂ ਦੇ ਜਵਾਬ ਦੇ ਦਿੱਤੇ ਆ। ਬਾਕੀ ਜੇ ਫਿਰ ਵੀ ਕੋਈ ਰਹਿ ਗਿਆ ਤਾਂ ਬਾਈ ਸੋਰੀ ਓਲੀ, ਉਹ ਅਗਲੀ ਵੀਡੀਓ 'ਚ ਜਵਾਬ ਦੇ ਦਾਂਗੇ। ਤੇ ਠੀਕ ਆ ਬਾਬਿਓ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਤੇ ਜੇ ਵੀਡੀਓ ਵਧੀਆ ਲੱਗੀ
ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਆਪਣਾ ਆਪਣਾ
ਧਿਆਨ ਸਾਰੇ ਭਰਾ ਰੱਖਿਓ ਤੇ ਬਾਬਾ ਨਾਨਕ ਤੁਹਾਡੇ ਤੇ ਮਿਹਰਾਂ ਭਰਿਆ ਹੱਥ ਬਣਾਈ ਰੱਖੇ।